ਸਾਥੀਓ ਗਾਲ ਤੁਸੀਂ ਦੇਖ ਰਹੇ ਹੋ ਲਿਵਿੰਗ ਇੰਡੀਆ ਨਿਊਜ਼ ਤੇ ਮੈਂ ਹਾਂ ਤੁਹਾਡੇ ਨਾਲ ਦਿਲਜੀਤ ਸਿੰਘ ਲਗਾਤਾਰ ਪੰਚਾਇਤੀ ਚੋਣਾਂ ਦਾ ਵਿਗਲਵਜਨ ਤੋਂ ਬਾਅਦ ਪਿੰਡਾਂ ਦੇ ਵਿੱਚ ਪ੍ਰਚਾਰ ਲਗਾਤਾਰ ਜਾਰੀ ਆ ਅਤੇ ਨਾਮਜ਼ਦਗੀਆਂ ਵੀ ਹੁਣ ਲਗਾਤਾਰ ਭਰਨੀਆਂ ਸ਼ੁਰੂ ਹੋ ਚੁੱਕੀਆਂ ਕਿਉਂਕਿ ਕੱਲ ਦਾ ਦਿਨ ਆਖਰੀ ਦਿਨ ਰਹਿ ਚੁੱਕਿਆ ਹੈ ਨਾਮਜ਼ਦਗੀਆਂ ਨੂੰ ਲੈ ਕੇ ਜਿਸ ਤੋਂ ਬਾਅਦ ਬਹੁਤ ਸਾਰੇ ਪਿੰਡਾਂ ਵੱਲੋਂ ਸਰਬਸੰਮਤੀ ਵੀ ਕੀਤੀ ਗਈ ਆ ਪਰ ਕੁਝ ਪਿੰਡਾਂ ਦੇ ਵਿੱਚੋਂ ਲਗਾਤਾਰ ਜਿਵੇਂ ਕੈਸ ਦੇ ਕੀ ਚੋਣਾ ਲੜੀਆਂ ਜਾ ਰਹੀਆਂ ਨੇ ਪਰ ਸਿੱਧੇ ਤੌਰ ਤੇ ਮੁੱਖ ਮੰਤਰੀ ਪੰਜਾਬ ਵੱਲੋਂ ਇਹ ਅਨਾਉਂਸਮੈਂਟ ਕੀਤੀ ਜਾਂਦੀ ਆ ਕਿ ਜਿਹੜਾ ਪਿੰਡ ਸਰਬਸੰਮਤੀ ਦੇ ਨਾਲ ਆਪਦੇ ਪਿੰਡ ਦੇ ਵਿੱਚ ਸਰਪੰਚ ਚੁਣਦਾ ਉਸ ਪਿੰਡ ਦੇ ਵਿੱਚ 5 ਲੱਖ ਦਾ ਵਿਸ਼ੇਸ਼ ਜਿਹੜੀ ਕੀ ਗ੍ਰਾਂਟ ਦਿੱਤੀ ਜਾਵੇਗੀ ਨਾਲ ਹੀ ਇੱਕ ਸਟੇਡੀਅਮ ਦਿੱਤਾ ਜਾਵੇਗਾ ਸਾਡੇ ਨਾਲ ਸਾਰੇ ਇਹ ਪਿੰਡ ਦੇ ਪਿੰਡ ਵੱਲੋਂ ਚੱਕ ਦੇ ਜੋ ਕਿਸੇ ਦੇ ਕਿ ਲੋਕ ਮੌਜੂਦ ਨੇ ਜੋ ਲਗਾਤਾਰ ਪਿੰਡ ਦੇ ਵਿੱਚ ਯੋਗਦਾਨ ਪਾ ਰਹੇ ਨੇ ਅਤੇ ਜਿਸ ਤਰੀਕੇ ਦੇ ਨਾਲ ਇਹ ਦੁਆਬੇ ਦੇ ਪਿੰਡ ਨੇ ਦੁਆਬੇ ਦੇ ਪਿੰਡ ਆਮ ਤੌਰ ਤੇ ਐਨ ਆਰ ਆਈਆਂ ਦੇ ਨਾਲ ਮਸ਼ਹੂਰ ਨੇ ਐਨ ਆਰ ਆਈ ਬਹੁਤ ਸਾਰੇ ਐਨ ਆਰ ਆਈ ਜੋ ਆਪਣੇ ਪਿੰਡਾਂ ਨੂੰ ਸਵਾਰਨ ਦੇ ਲਈ ਬਹੁਤ ਵੱਡੇ ਉਪਰਾਲੇ ਕਰ ਰਹੇ ਨੇ ਅਤੇ ਬਹੁਤ ਸਾਰੇ ਐਨਜੀਓ ਦੀ ਮਦਦ ਦੇ ਨਾਲ ਵੀ ਇਹ ਪਿੰਡ ਆਪਣਾ ਜਿਹੜਾ ਕੀ ਵਿਕਾਸ ਦੇ ਵਿੱਚ ਹਿੱਸਾ ਪਾਉਂਦੇ ਨਜ਼ਰ ਆ ਰਹੇ ਨੇ ਸ਼ੁਰੂਆਤ ਕਰਦੇ ਆ ਸਰਪੰਚ ਸਾਹਿਬ ਤੋਂ ਪਿੰਡ ਬੱਲੋ ਚੱਕ ਦੇ ਜੋ ਜੁਝਲਕਪੁਰ ਥਲੇ ਦਾ ਪਿੰਡ ਆ ਇੱਕ ਮਸ਼ਹੂਰ ਪਿੰਡ ਆ ਇਹਨਾਂ ਤੋਂ ਸਰਪੰਚ ਸਾਹਿਬ ਤੋਂ ਸ਼ੁਰੂਆਤ ਕਰਦੇ ਆ ਜੋ ਸਾਭਕਾ ਸਰਪੰਚ ਰਹਿ ਚੁੱਕੇ ਨੇ ਕੀ ਕਹਿਣਾ ਚਾਹੁੰਗੇ ਸਰਪੰਚ ਸਾਹਿਬ ਵੀ ਜਿਸ ਤਰੀਕੇ ਨਾਲ ਹੁਣ ਚੋਣਾਂ ਦਾ ਵਿਗਲ ਵੱਜ ਚੁੱਕਿਆ ਹੈਗਾ ਹਰ ਕੋਈ ਨਾਮਜ਼ਦਗੀ ਭਰ ਰਿਹਾ ਹੈਗਾ ਪਰ ਸਰਕਾਰ ਨੇ ਇਹ ਕਿਹਾ ਕਹਿੰਦੇ ਕਿ ਤੁਸੀਂ ਸਰਬਸੰਮਤੀ ਦੇ ਨਾਲ ਸਰਪੰਚ ਚੂਜ਼ ਕਰੋ ਸਰਪੰਚ ਲੈ ਕੇ आओ ਅਸੀਂ 5 ਲੱਖ ਦੀ ਵਿਸ਼ੇਸ਼ ਗ੍ਰਾਂਟ ਤੇ ਇੱਕ ਸਟੇਡੀਅਮ ਇੱਕ ਮੈਦਾਨ ਦਵਾਂਗੇ ਕੀ ਕਹਿਣਾ ਚਾਹੋਗੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਸਹਿਮਤੀ ਨਹੀਂ ਹੋ ਸਕਦੀ ਨਾ ਹੋਈ ਆ ਤੇ ਨਾ ਹੋਣੀ ਆ ਅਸੀਂ ਇਲੈਕਸ਼ਨ ਬਹੁਤ ਸ਼ਾਂਤੀ ਦੇ ਨਾਲ ਲੜਾਂਗੇ ਆਪਣੇ ਪਿੰਡ ਦੇ ਵਧੀਆ ਵਿਕਾਸ ਕਰਾਂਗੇ ਆਪਣੇ ਪਿੰਡ ਦੀਆਂ ਗੜੀਆਂ ਨਾਲੀਆਂ ਵਧੀਆ ਬਣਾਵਾਂਗੇ ਬਾਕੀ ਅਸੀਂ ਆਪਣੀ ਸਰਕਾਰ ਦੇ ਨਾਲ ਬਾਹਰ ਖੜੀ ਕਰਕੇ ਖੜੇ ਹਾਂ ਹੁਣ ਤੱਕ 5 ਸਾਲ ਬੀਤ ਚੁੱਕੇ ਨੇ 5 ਸਾਲ ਦੇ ਵਿੱਚ ਬਹੁਤ ਚੀਜ਼ਾਂ ਬਦਲ ਜਾਂਦੀਆਂ ਨੇ ਬਹੁਤ ਸਾਰੀ ਗ੍ਰਾਂਟ ਵੀ ਆਉਂਦੀ ਹੈ ਸਰਕਾਰ ਤੋਂ ਐਨ ਆਰ ਆਈ ਵੀ ਆਮ ਤੌਰ ਤੇ ਪਿੰਡਾਂ ਦੇ ਵਿੱਚ ਮਦਦ ਕਰਦੇ ਨੇ ਕਿ ਸਾਡਾ ਪਿੰਡ ਸਵਰਜੇ ਪਿੰਡ ਦੇ ਵਿੱਚ ਕੁਝ ਵਿਕਾਸ ਹੋ ਜੇ ਤੁਸੀਂ 5 ਸਾਲ ਦੇ ਵਿੱਚ ਇਹੋ ਜਿਹਾ ਕੀ ਲੈ ਕੇ ਪਿੰਡ ਦੇ ਵਿੱਚ ਜਿਹੜਾ ਪਿੰਡ ਦੇ ਲੋਕਾਂ ਨੂੰ ਸਹੂਲਤਾਂ ਸਾਡੇ ਪਿੰਡ ਦੇ ਵਿੱਚ ਬਹੁਤ ਵੱਡੀਆਂ ਸਹੂਲਤਾਂ ਸਾਡੀ ਸਰਕਾਰ ਨੇ ਦਿੱਤੀਆਂ ਮੈਂ 5 ਸਾਲ ਸਰਪੰਚੀ ਕੀਤੀ ਆ ਬਹੁਤ ਵਧੀਆ ਕਿ ਸਾਡੀ ਆਮ ਆਦਮੀ ਪਾਰਟੀ ਨੇ ਸਾਡਾ ਬਹੁਤ ਵਧੀਆ ਵਿਕਾਸ ਕੀਤਾ ਸਾਡੇ ਪਿੰਡ ਦੇ ਕੋਨੇ-ਕੋਨੇ ਤੇ ਲਾਈਟਾਂ ਚੱਲ ਰਹੀਆਂ ਆ ਕੋਨੇ-ਕੋਨੇ ਤੇ ਹਰ ਇੱਕ ਮਤਲਬ ਵਧੀਆ ਸੀਸ਼ੇ ਜਿਹਦਾ ਗੱਡੀਆਂ ਨਾਲ ਨੰਗਦੀਆਂ ਤੇ ਲੱਗਾਤੀ ਉਹਨਾਂ ਨੇ ਸਾਡਾ ਪਿੰਡ ਬਹੁਤ ਵਧੀਆ ਤੇ ਬਹੁਤ ਸ਼ਾਨਦਾਰ ਆ ਬਾਕੀ ਐਨ ਆਰ ਆਈ ਦੀ ਗੱਲ ਰਹਿ ਗਈ ਐਨ ਆਰ ਆਈ ਘਰ ਘਰ ਤਿੰਨ ਤਿੰਨ ਬੱਚੇ ਹਰ ਇੱਕ ਦੇ ਬਾਹਰ ਆ ਹੂੰ ਕਿਸੇ ਦੇ ਇੰਗਲੈਂਡ ਆ ਕਿਸੇ ਦੇ ਅਮਰੀਕਾ ਆ ਆਪਣਾ ਉਜੋਗਦਾਨ ਪਾ ਕੇ ਜੋ ਮਰਜ਼ੀ ਵੀ ਪਿੰਡ ਦੇ ਵਿੱਚ ਕਰ ਸਕਦੇ ਆ ਹੂੰ ਓਕੇ ਤੇ ਹੁਣ ਤੱਕ ਗ੍ਰਾਂਟ ਕਿੰਨੀ ਆ ਚੁੱਕੀ ਆ ਪਿੰਡ ਦੇ ਵਿੱਚ ਜੇ ਕੋਈ ਗਿਣਤੀ ਹੋਵੇ ਕੋਈ ਗਿਣਤੀ ਗਿਣਤੀ ਗ੍ਰਾਂਟ ਦੀ ਬਹੁਤ ਜ਼ਿਆਦੀ ਆਈ ਆ ਉਹ ਸਾਡੇ ਸੀਐਮ ਨੂੰ ਪਤਾ ਸਾਰਾ ਜਿੰਨੀ ਗ੍ਰਾਂਟ ਆਈ ਆ ਬਲੋ ਚੱਕ ਦੇ ਵਿੱਚ ਹੂੰ ਕੋਈ ਪਤਾ ਹੀ ਨਹੀਂ ਵੀ ਕਿੰਨੀ ਕੀ ਆ ਗਈ ਆ ਹਾਂ ਕਹਿੰਦੇ ਲੋਕ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲਿਓ ਭਾਜੀ ਕੀ ਨਾਮ ਆਪਣਾ ਹੀ ਤੁਹਾਡਾ ਮੇਰਾ ਗੁਰਪ੍ਰੀਤ ਸਿੰਘ ਜਿਹੜਾ ਹੈ ਚ ਪਿੰਡ ਵੱਲ ਚਕਤੂ ਵੜਾਏ ਸਾਬ ਕੀ ਕਹਿਣਾ ਚਾਹੋਗੇ ਸਰਕਾਰ ਨੇ ਕਿਹਾ ਸਰਬਸੰਮਤੀ ਜਾਂ ਚੋਣ ਜਿਹੜੀ ਸਰਬਸੰਮਤੀ ਹੋਊਗੀ ਉਹਦੇ ਵਿੱਚ ਕਹਿੰਦੇ ਕਿ 5 ਲੱਖ ਦਾ ਇਨਾਮ ਤੇ ਦੂਸਰਾ ਮੈਦਾਨ ਵੀ ਦੇਵਾਂਗੇ ਤੁਹਾਨੂੰ ਕੀ ਲੱਗਦਾ ਕਿ ਇਹ ਕਿੰਨਾ ਕੁ ਸਹੀ ਲੱਗ ਰਿਹਾ ਕਿ ਵਾਕੇ ਹੋਵੇ ਸਰਬਸੰਮਤੀ ਜਾਂ ਨਾ ਹੋਵੇ ਕੀ ਸਭ ਤੋਂ ਪਹਿਲਾਂ ਤੇ ਮੈਂ ਲਿਵਿੰਗ ਇੰਡੀਆ ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਪਿੰਡ ਵੱਲੋਂ ਚੱਕਾ ਕੇ ਸਾਡੇ ਪਿੰਡ ਦੇ ਲੋਕਾਂ ਨੂੰ ਆਮ ਜਨਤਾ ਦੇ ਰੂਬਰੂ ਕਰਾਇਆ ਔਰ ਦੂਸਰੀ ਗੱਲ ਹੈਗੀ ਜਿਹੜੀ ਵੀ ਆਪਾਂ ਜਿੱਦਾਂ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋ ਰਹੀਆਂ ਨੇ ਬਹੁਤ ਵਧੀਆ ਭਰਾਲੇ ਆ ਸਾਡਾ ਪਿੰਡ ਵੀ ਇੱਕ ਉਹਨਾਂ ਦੇ ਨਾਲ ਜਿੱਦਾਂ ਕਹਿ ਦਿੰਦੇ ਨੇ ਵੀ ਦੂਜੇ ਪਿੰਡਾਂ 'ਚ ਪਿਛਲੀ ਸਰਕਾਰ ਦੇ ਰਿਕਾਰਡਿੰਗ ਦੇਖਿਆ ਜਾਏ ਤੇ ਇਹ ਸਰਕਾਰ ਨੇ ਬਹੁਤ ਸਰਬਸੰਮਤੀਆਂ ਕਰਾਈਆਂ ਨੇ ਔਰ ਹੋ ਸਕਦਾ ਜੇ ਟਾਈਮ ਹੈਗਾ ਉਹਨਾਂ ਵੱਲ ਦੇ ਕੇ ਸਾਡਾ ਪਿੰਡ ਵੀ ਸਰਬਸੰਮਤੀ ਵੱਲ ਹੋ ਸਕੇ ਔਰ ਸਰਬਸੰਮਤੀ ਹੋਏਗੀ ਤੇ ਕੋ ਪਿੰਡ ਨੂੰ ਪਿੰਡ ਦਾ ਵਿਕਾਸ ਹੁੰਦਾ ਜਿਸ ਸਾਹਿਬ ਨੇ ਜਿੱਦਾਂ ਗਵਰਨਮੈਂਟ ਨੇ ਕਿਹਾ ਪੇਜਪਿੰਡ ਦੇ ਵਿੱਚ ਸਰਬਸੰਮਤੀ ਹੁੰਦੀ ਹੈ ਤੁਹਾਨੂੰ 5 ਲੱਖ ਰੁਪਏ ਦੀ ਗਰਾਂਟ ਆ ਪਲਾਸ ਸਟੇਡੀਅਮ ਮਿਲੇਗਾ ਔਰ ਸਟੇਡੀਅਮ ਦੀ ਤੇ ਚਲੋ ਸਾਡੇ ਪਿੰਡ ਨੂੰ ਵੈਸੇ ਘਾਟ ਆ ਬਹੁਤ ਲੋੜ ਆ ਜੇ ਸਟੇਡੀਅਮ ਹੋਏਗਾ ਤੇ ਆਮ ਜਨਤਾ ਤੁਹਾਨੂੰ ਪਤਾ ਹੀ ਅੱਜਕੱਲ ਜਿਹੜੇ ਬੱਚੇ ਨੇ ਇੱਕ ਮਤਲਬ ਗਰਾਊਂਡ ਦੇ ਕਰਕੇ ਉਹ ਗਲਤ ਨਸ਼ੇ ਗਲਤ ਕੰਮਾਂ 'ਚ ਪੈ ਰਹੇ ਆ ਔਰ ਉਹਦੇ ਕਰਕੇ ਅਗਰ ਸਟੇਡੀਅਮ ਬਣ ਜਾਂਦਾ ਤੇ ਬੱਚਿਆਂ ਦਾ ਮੁਹਾਰ ਜਿਹੜਾ ਆਪਣੇ ਆਪ ਹੀ ਉੱਤਰ ਹੋਏਗਾ ਹੋਰਾਂ ਦੇ ਨਾਲ ਗੱਲਬਾਤ ਕਰ ਲੈਨੇ ਆ ਕਿ 5 ਸਾਲ ਕਿਵੇਂ ਦੇਰੇ ਇਸ ਪੰਚਾਇਤ ਦੇ ਗਲਬਾਤ ਕਰਨ ਦੀ ਕੋਸ਼ਿਸ਼। ਬਾਪੂ ਜੀ ਕੀ ਨਾਮ ਆਪਣਾ? ਇੱਧਰ ਕਰੋ। ਕੀ ਨਾਮ ਹੈ ਸੇ ਆਪਣਾ ਤੁਹਾਡਾ? ਕੀ ਨਾਮ ਹੈ ਜੀ? ਛੋਟਰਾ। ਬਾਪੂ ਜੀ 5 ਸਾਲ ਹੋ ਗਏ ਸਰਕਾਰ ਸਰਪੰਚੀ ਨੂੰ ਹੁਣ ਦੁਬਾਰੀ ਚੋਣਾਂ ਹੋ ਰਹੀਆਂ। ਪਹਿਲਾਂ ਵੀ ਲੰਮੇ ਸਮੇਂ ਸਰਪੰਚ ਰਹੇ ਨੇ। ਕੀ ਵਿਕਾਸ ਵੇਖਿਆ ਤੁਸੀਂ ਕਿਉਂਕਿ ਉਮਰ ਬਥੇਰੀ ਆ ਬਹੁਤ ਸਰਪੰਚ ਆਏ ਹੋਣੇ ਆ ਬਹੁਤ ਗਏ ਹੋਣੇ ਤੁਹਾਡੀ ਉਮਰ ਦੇ ਵਿੱਚ। ਕਿਹੜਾ ਖਾਸ ਵੇਖਿਆ ਸਰਪੰਚ ਦੇ ਇਸ ਸਰਪੰਚ ਦੇ? ਵੇਖੋ ਜੀ ਪਹਿਲੀਆਂ ਦੇ ਵਿੱਚ ਜਦੋਂ ਸਰਪੰਚ ਬਣੇ ਆ ਨਾ ਉਦੋਂ ਗਵਰਨਮੈਂਟ ਨੇ ਹਾਕਮ ਸਿੰਘ ਸਰਪੰਚ ਬਣਿਆ ਵਟਾਲੀਆ ਉਦੋਂ ਪੰਚਾਇਤਾਂ ਨੂੰ ਇੱਕ ਰੇੜੂਆ ਦਿੱਤਾ ਉਦੋਂ ਲੋਕਾਂ ਨੂੰ ਕੋਈ ਪਤਾ ਨਹੀਂ ਸੀ ਟੀਵੀ ਦਾ ਕੋਈ ਕੋਈ ਨਹੀਂ ਸੀ ਇਹੋ ਜਿਹਾ ਸਿਲਸਿਲਾ ਤੇ ਲੋਕਾਂ ਬਹੁਤ ਸ਼ੌਂਕ ਨਾਲ ਸੁਣਨਾ ਉਹਨਾਂ ਨੇ ਬਾਹਰ ਗਲੀ ਦੇ ਵਿੱਚ ਰੱਖ ਦੇਣਾ ਤੇ ਹੁਣ ਦਾ ਮਾਹੌਲ ਜਿਹੜਾ ਵਾ ਘਰ ਘਰ ਟੀਵੀ ਆ ਘਰ ਘਰ ਗੱਡੀਆਂ ਹੁਣ ਕੋ ਗੱਲ ਕਰਨ ਵਾਲੀ ਨਹੀਂ ਰਹਿ ਗਈ ਹੋਏ ਮਹਾਰਾਜ ਠੀਕ ਹੈ ਆਪਣਾ ਕੀ ਨਾਮ ਹੈ ਜੀ ਨੰਬਰਦਾਰ ਸਤਨਾਥ ਸਿੰਘ ਤੁਸੀਂ ਮਤਲਬ ਮੈਂਬਰ ਵੀ ਹੋ ਗੱਲ ਵੀ ਲੈ ਚੁੱਕੇ ਨੂੰ ਪਰਵਾਹ ਹਾਂ ਜੀ ਤੇ ਸਰਪੰਚ ਜੇ ਜਿਸ ਤਰੀਕੇ ਨਾਲ ਜ਼ਿਕਰ ਕੀਤਾ ਕਿ ਗ੍ਰਾਂਟਾਂ ਆਈਆਂ ਵਿਸ਼ੇਸ਼ ਗ੍ਰਾਂਟਾਂ ਵੀ ਆਈਆਂ ਪਿੰਡ ਦੇ ਵਿੱਚ ਵਿਕਾਸ ਵੀ ਹੋਇਆ 5 ਸਾਲ ਦੇ ਵਿੱਚ ਕੀ ਕੋਸ਼ਿਸ਼ ਲੈ ਕੇ ਆਏ ਪਿੰਡ ਦੇ ਵਿੱਚ ਤੇ ਜੀ ਦੇ ਨਾਲ ਪਹਿਲਾਂ ਨਾਲ ਵਧੀਆ ਹੈ ਜੇ ਮਤਲਬ ਪਹਿਲਾਂ ਕਦੀ ਇੰਨੀ ਸੰਸਮਤੀ ਨਹੀਂ ਹੋਈ ਜਿਵੇਂ ਨਾ ਐਕਟ ਹੋਈ ਕਦੀ ਮਤਲਬ ਪਹਿਲੀਆਂ ਸਰਕਾਰਾਂ ਦੇ ਕਦੇ ਵੀ ਇੰਨਾ ਇਦਾਂ ਦਾ ਕੰਮ ਨਹੀਂ ਸੀ ਸਿਰਫ ਇਹ ਇਹਨਾਂ ਦਾ ਕੰਮ ਚੰਗਾ ਵਧੀਆ ਹੋਇਆ ਕੰਮ ਹੂੰ ਬਾਕੀ ਕੰਮ ਤੇ ਅਜੇ ਕੋਈ ਨਹੀਂ ਮਤਲਬ ਗਵਰਨਮੈਂਟ ਨੇ ਕੀਤਾ ਹੀ ਨਹੀਂ ਨਾਰਮਲ ਕੰਮ ਚੱਲਦੇ ਨੇ ਪਿੰਡਾਂ ਤੱਕ ਕੋਈ ਜਦੋਂ ਗ੍ਰਾਂਟ ਲੈ ਜਾਂਦੇ ਗ੍ਰਾਂਟ ਮਿਲਦੀ ਸੀ ਵੈਸੇ ਬਾਕੀ ਨਹੀਂ ਨਹੀਂ ਸਾਡੇ ਪਿੰਡ ਅਜੇ ਤੱਕ ਕੋਈ ਕੰਮ ਨਹੀਂ ਹੋਇਆ ਖਾਸ ਸਾਡਾ ਪਿੰਡ ਸਾਰਾ ਇੱਦਾਂ ਹੀ ਰਹਿ ਗਿਆ ਹੂੰ ਕੋਈ ਕੰਮ ਨਹੀਂ ਬਿਲਕੁਲ ਅਜੇ 5 ਸਾਲ ਅੱਜ ਦੇ ਖਰਾਬ ਹੋ ਗਿਆ ਤੇ ਇਹ ਕਸਲ ਹੋ ਸਕਦਾ ਵਜਿਹਾ ਸਰਪੰਚ ਪਛਾਤ ਬਣੇ ਤੱਕ ਕੋ ਕੰਮ ਹੋਣ ਦੇ ਚਾਂਸ ਹੈਗੇ ਨਹੀਂ ਕਿਹੜੇ ਕੰਮ ਹੁਣ ਕਰਾਉਂਗੇ ਜੇ ਨਵੀਂ ਪੰਚਾਇਤ ਬਣੂਗੀ ਸਾਰੇ ਪਿੰਡ ਦਾ ਸਾਰੇ ਕੰਮ ਸਾਰੇ ਕੰਮ ਹੋਣ ਵਾਲੇ ਇੱਕ ਵੀ ਨਹੀਂ ਸਾਡੇ ਪਿੰਡ ਹੋਇਆ ਜੀ ਸਾਰਾ ਪਿੰਡ ਬਿਲਕੁਲ ਸਭ ਤੋਂ ਡਾਊਨ ਹੋਇਆ ਪਿਆ ਸਭ ਤੋਂ ਡਾਊਨ ਤੁਹਾਡੇ ਨਾਲ ਦੇ ਇਹ ਕਹਿੰਨਾ ਜੀ ਸਾਰ ਸਰਕਾਰਾਂ ਨੂੰ ਦਿਖਾਇਆ ਕੋਈ ਨਾਲ ਗਲੀ ਨਾਲੀ ਨਹੀਂ ਬਣੀ 5 ਸਾਲ ਦੇ ਵਿੱਚ ਕਿ ਇੱਕ ਵੀ ਵਿਕਾਸ ਕਿਸੇ ਪਿੰਡ ਆਪਣੇ ਸਾਡੇ ਪਿੰਡ ਬੱਲੋਚਕ ਤੇ ਇੱਕ ਕੰਮ ਵੀ ਨਹੀਂ ਹੋਇਆ ਇੱਕ ਸੀਵਰਿੰਗ ਸਾਰਾ ਸਭ ਕੁਝ ਮਾਨੇ ਤੇ ਪਿਆ ਐਨਆਰਆਈ ਕਰਦੇ ਨੇ ਮਤਵ ਵੈਸੇ ਐਨਆਰਆਈ ਤੇ ਕਹਿੰਨ ਨਰੀ ਤੇ ਬਹੁਤ ਉਹ ਕਰਦੇ ਨੇ ਪਰ ਹੁਣ ਕੰਮ ਮੈਂ ਹੈ ਹੀ ਨਹੀਂ ਪੰਚਾਇਤ ਨੇ ਹੀ ਅੱਡੀ ਬਣੀ ਪੰਚਾਇਤ ਦਾ ਬਹੁਤਾ ਨਹੀਂ ਤੇ ਕਰਕੇ ਪੰਚਾਇਤ ਨੇ ਕੋਈ ਕੰਮ ਹੀ ਨਹੀਂ ਪੰਚਾਇਤ ਤੇ ਹੋਇਆ ਹੀ ਨਹੀਂ ਨਾ ਕੀਤਾ ਬਾਕੀ ਸਭ ਖਾ ਪੀ ਗਏ ਨੇ ਪੈ ਗਏ ਅਡੇ ਪਿੰਡ ਤੇ ਇੰਨੇ ਪੈਸੇ ਹਨ ਉਹ ਸਾਰੇ ਮੁਲਾਜ਼ਮ ਹੀ ਖਾ ਗਏ ਨੇ ਸੈਕਟਰੀ ਸੂਟਰੀ ਰਲ ਕੇ ਸਾਰੇ ਅੱਡੇ ਬਹੁਤ ਜ਼ਿਆਦਾ ਪੈਸੇ ਹਨ ਪੰਚਾਇਤ ਦੇ ਫੰਡ ਦੇ ਸਾਡੇ ਸਾਰੇ ਪੈਸੇ ਖਾ ਗਏ ਕੋਈ ਕੰਮ ਨਹੀਂ ਅਡੇ ਪਿੰਡ ਚ ਕੀਤਾ ਇਹਨਾਂ ਨੇ ਠੀਕ 5 ਸਾਲ ਅਡੇ ਇੱਦਾਂ ਹੀ ਗੱਟਦੇ ਉਹਣਾ ਗਲਬਤ ਕਰਦੇ ਕੀ ਨਾਮ ਹੈ ਆਪਣਾ ਸ਼ਾਮ ਲਾਲ ਜੀ ਚੌਂਕੀਦਾਰਾਂ ਜੀ ਪਿੰਡ ਦਾ ਬੱਲੂ ਟੱਕਦਾ ਉਹ ਪਿੰਡ ਦੇ ਚੌਂਕੀਦਾਰ ਉਹ ਪਿੰਡ ਦੀ ਗਲੀ ਗਲੀ ਪਤਾ ਹੋਊਗਾ ਪਿੰਡ ਦਾ ਪਤਾ ਘਰ ਵੀ ਪਤਾ ਹੋਊਗਾ ਹਨਾ ਆਮ ਤੌਰ ਤੇ ਪਤਾ ਹੋ ਗਿਆ ਉਹ ਇੱਥੇ ਹੋ ਰਿਹਾ ਜੀ ਕੰਮ ਕਰਾ ਲੈਂਦੇ ਆ ਤਨਖਾਹ ਕੋ ਦਿੰਦੇ ਪਿੰਡ ਦੇ ਕੀ ਮਾੜੋ ਜੀ ਝਾੜੂ ਮਾਰੋ ਜੀ ਕੁਰਸੀਆਂ ਡਾਓ ਦੀ ਤੇ ਮੁੜ ਕੇ ਨਿਆਣੇ ਲੈ ਕੇ ਬੇਗਵਲ ਚਲ ਜੋ ਜੀ ਬੇਗਵਲ ਚਲ ਜੀ ਬੇਗਵਲ ਚਲ ਜੋ ਜੀ ਬਸ ਇੱਥੇ ਸਿਸਟਮ ਆ ਗਰੀਬ ਬੰਦਾ ਮੈਂ ਆਮਦਨ ਤੁਹਾਨੂੰ ਪਤਾ ਹੈ 1250 ਸਰਕਾਰੀ ਸੈਲਰੀ ਮਿਲਦੀ ਜੀ ਉਹ ਵੀ 6-6 ਮਹੀਨੇ ਖਿੱਤ ਕੇ ਲੈ ਜਾਂਦੇ ਕਹਿੰ ਤੇ ਦੀ ਮੈਰੀਥਨ ਕਾ 15000 ਰੁਪਏ ਮੈਂਬਰ ਸਰਪੰਚ ਸਾਰੇ ਬੈਠੇ ਆ ਮੈਂ ਨਡਾਲਾ ਹੀ ਵਿਖਿਆ ਮੇਰੇ ਨਾਲ ਜਾਉ ਮੈਂ ਭੁੱਖਾ ਤੇ ਆ ਜਾ ਕੇ ਉੱਥੇ 10000 ਰੁਪਏ ਲਿਆ ਉਹ ਮੇਰੇ ਕੋ ਪਰੂਪ ਇੱਕ ਨਿਕਲਿਆ ਚੈੱਕ ਇਹਨਾਂ ਦਾ ਕਟਿਆ ਸਰਪੰਚ ਸਾਹਿਬ ਦਾ ਜਿਹੜੇ ਪਹਿਲੇ ਠੀਕ ਆ ਜੀ ਹੁਣ 15000 ਨਾ ਕੋ ਮੇਰੇ ਨਾਲ ਗਿਆ ਉਹਨਾਂ ਨੇ ਮਾਰਨਾ ਤੀ ਤੇ ਮੇਰੀ ਕਮਾਈ ਇੱਥੇ ਝਾੜੂ ਮਾਰ ਕੁਰਸੀਆਂ ਡਾਹਾਂ ਠਾਂਗਰਾਂ ਦੀਆਂ ਦਹਾਂ ਦੀਆਂ ਚੁੱਕ ਕੇ ਫੇਰ ਘਰਾਂ ਤੇ ਛੱਡਣ ਦਓ ਤਨਖਾਹ 15000 ਰੁਪਏ ਪਤੀ ਪਈ ਕੋਈ ਉਹਨਾਂ ਦਾ ਨਾਥੇ ਨਾ ਨਾ ਸਰਪੰਚ ਸਰਪੰਚ ਨਾਲ ਹੋਈ ਗਈ ਸਰਪੰਚ ਨਾਲ ਨਹੀਂ ਕਦੇ ਗੱਲ ਆਪ ਜਾ ਕੇ ਲਿਆ ਆਂ ਦੀ ਭੁੱਖਾ ਤੇ ਆਇਆ ਉੱਥੇ 10 ਗੇੜੇ ਗਿਆ ਮੇਰੇ ਨਾਲ ਵੀ ਕੋਈ ਬੰਦਾ ਨਹੀਂ ਤੁਰਿਆ ਇੱਥੇ ਸਾਹਮਣੇ ਬੈਠੇ ਆ ਦੀ ਸਾਰੇ ਬੰਦੇ ਬੈਠੇ ਆ ਫੋਨ ਹੀ ਬੰਦ ਕਰ ਲੈ ਕੋਈ ਨਾਲ ਨਹੀਂ ਗਿਆ ਮੈਂ ਆਪ ਹੀ ਲੈ ਕੇ ਆਇਆ ਉੱਥੇ ਭੁੱਖਾ ਤੇ ਆ ਰੋਟੀ ਵੀ ਨਹੀਂ ਖਾਧੀ 10000 ਰੁਪਏ ਬੜੇ ਜੋਰ ਨਾਲ ਹੁੰਦਾ ਸਰਪੰਚ ਨੂੰ ਪੁੱਛ ਲੀਏ ਚਲੋ ਕਹਿੰਦੇ ਕੀ ਕਹਿੰਦੇ ਸਾਨੂੰ ਤਨਖਾਣ ਹੀ ਨਹੀਂ ਦਿੰਦੇ ਕਹਿੰਦੇ ਸਾਡੇ ਕੰਮ ੜੇ ਆ ਕੀ ਉਹ ਉਹ ਕਹੀਏ ਇਹ ਕਾਕਾ ਜੀ ਵੇਖੋ ਇਹਨੂੰ 10000 ਰੁਪਏ ਉਦਾਂ ਲੈ ਕੇ ਦਿੱਤਾ ਜਿੱਦਣ ਸਾਡੀ ਇੱਥੇ ਬੋਲੀ ਹੋਈ ਆ ਘਰ ਸੌਣ ਘਰ ਸੌਣ ਭਰਾਵਾ ਘਰ ਸੌਣ ਮੰਦਰ ਐ ਅੱਛਾ ਇਹਨੂੰ 500 ਦਾ ਪੱਤਾ ਸਾੜ ਕੋ ਲੈਂਦਾ ਕੁਰਸੀਆਂ ਡਹੋਂਦਾ ਸਾਲ ਲੰਘਦਾ 500 ਪੱਤੇ ਜਿੱਦਣ ਸਾਡੇ ਕੋਈ ਸੈਕਟਰੀ ਆ ਜਾਏ ਸਾਡੇ ਕੋਈ ਕੋਈ ਮੁਲਾਜ਼ਮ ਆ ਜਾਏ ਕੁਝ ਵੀ ਹੋਵੇ ਅੱਜ ਅਹੀ ਕੋਈ ਕੁਰਸੀਆਂ ਡਵਾਈਆਂ ਅੱਜ ਅਹੀ ਆਪਣੇ ਭਈਏ ਕੋ ਡਵਾ ਲਿਆਂ ਆ ਉਹ ਸਰਪੰਚ ਨੂੰ ਪੁੱਛ ਲਵੋ 500 ਉਹਨੇ ਦੇਣਾ 500 ਹੀ ਮੈਂ ਦੇਣਾ ਹੈਂ ਤੇ ਸਾਡੇ ਕਹਿੰਦਾ ਵੀ ਮੈਨੂੰ ਤਰਖਾ ਨਹੀਂ ਮਿਲਦੀ ਜਿੱਦਣ ਸਾਡੀ ਐਸੇ ਬੋਲੀ ਹੋਈ ਆ ਉਸ ਦਿਨ ਇਹ ਮੈਂ 10000 ਲੈ ਕੇ ਦਿੱਤਾ ਆਪ ਉਸ ਦਿਨ ਦਾ ਇਹਨੇ ਬੋਲਣ ਨੂੰ ਛੱਡਿਆ ਹਾਂ ਨਹੀਂ ਮੈਨੂੰ ਹਾਂ ਮੈਂ ਤਾਂ ਨਹੀਂ ਵੀ ਇਹਨੂੰ ਕਿਥੋਂ ਹੀ ਨੇ ਪੈਸੇ ਲੈ ਆ ਜੀ ਅਸੀਂ ਚਲੋ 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 ਹੋਰ ਉੱਥੇ ਗਿਆ ਨਹੀਂ ਹੈ ਹੋਰ ਪੇਟ ਦੇ ਕਿਹੜੇ ਮੁੱਦੇ ਨੇ ਚਲੋ ਇਹ ਥੋੜਾ ਤਨਖਾਹ ਦਾ ਮੁੱਦਾ ਹੋ ਗਿਆ ਆਪਾਂ ਬੈਠੇ ਨੰਬਰਦਾਰ ਇਹਨਾਂ ਨੇ ਕਿਹਾ ਇੱਥੇ ਜਿੱਦਣ ਬੋਲੀ ਹੋਈ ਆ ਆ ਇਹਨਾਂ ਇਹਨਾਂ ਦੀ ਗਵਾਈ ਕਹਿੰਦਾ ਰਿਹਾ ਪਹਿਰ ਦੇ ਦਿਓ ਨਹੀਂ ਦਿੱਤੇ ਤੂਫ ਮਾਰਦੇ ਨੇ 50 ਰੁਪਏ ਕਿਉਂ ਮਾਰਦਾ ਕੋਈ ਪੈਸਾ ਨਹੀਂ ਦਿੰਦਾ ਤੇ ਇਹਨੂੰ ਬਹੁਤ ਜ਼ਿਆਦਾ ਕੱਦਲ ਹੋਇਆ ਮੈਂ ਗ੍ਰੀਟੂ ਇਹ ਚਲੋ ਪਿਆ ਨੂੰ ਦੇਤਾ ਤਾ ਨੂੰ ਕੀ ਵਿਚਾਰੇ ਇਹਨੇ 500 ਨਾ ਕੀ ਕਰੇਗਾ ਗੱਲ ਸੁਣੋ ਅਗਲੇ ਹੋਰ ਮੁੱਦੇ ਕੀ ਨੇ ਪਿੰਡ ਦੇ ਚਲੋ ਇਹ ਨਾ ਇਹ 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 ਇਹਨਾਂ ਦਾ ਚਲੋ ਇਹ ਇਹਨਾਂ ਦਾ ਇਕੱਲਾ ਸੰਝ ਇਹ ਇਕੱਲਾ ਮੁੱਦਾ ਹੋ ਗਿਆ ਹਨਾ ਇਹ ਇਹਨਾਂ ਦਾ ਮੁੱਦਾ ਹੋ ਗਿਆ ਹੋਰ ਪਿੰਡ ਦੇ ਕੀ ਮੁੱਦੇ ਨੇ ਕੀ ਨਸ਼ਾ ਦੇ ਕਿਵੇਂ ਆ ਪਿੰਡ ਨਸ਼ੇ ਤੇ ਤੁਹਾਡਾ ਪਤਾ ਠੀਕ ਬਹੁਤ ਵਧੀਆ ਪਚਾਏ ਤੇ ਸਕੂਲ ਸਿੱਖਿਆ ਇਹ ਕਿਵੇਂ ਆ ਬਹੁਤ ਵਧੀਆ ਇਹ ਬਹੁਤ ਸੋਹਣੀ ਗੱਲ ਹੈ ਬਹੁਤ ਸੋਹਣਾ ਚੱਲੀ ਜਾਂਦਾ ਬਾਕੀ ਤਕਰੀਬਨ ਸਾਰਾ ਕੰਮ ਵਧੀਆ ਚੱਲੀ ਸਹੀ ਚੱਲ ਰਿਹਾ ਬਾਕੀ ਨੜੇ ਸਾਲ ਹੋ ਗਿਆ ਗਲੀ ਨੂੰ ਮਿੱਟੀ ਪਾਜ ਨੂੰ ਸਰਪੰਚ ਸਾਹਿਬ ਕਹਿੰਦੇ ਸੀ ਵੀ ਫੜਾਫੜ ਮਿੱਟੀ ਪਾ ਦਿਓ ਕੋਈ ਗਲੀ ਵਾਲਾ ਬੋਲਦਾ ਨਹੀਂ ਸਾਰਾ ਉੱਥੇ ਮਿੱਟੀ ਪਵਾ ਕੇ ਨਾਲ ਕਰਕੇ ਉੱਥੇ ਡਾਡੇ ਲੰਮੇ ਸੱਪ ਤੁਰੇ ਫਿਰਦੇ ਪੌਣਿਆਂ ਨੇ ਕਿਸੇ ਦੇ ਲੜਦੇ ਸਾਲ ਹੋ ਗਿਆ ਗਲੀ ਨੂੰ ਮਿੱਟੀ ਪਾਜ ਨੂੰ ਸਾਰਾ ਸੈੱਟ ਕੀਤਾ ਨਵੀਆਂ ਪੋਟ-ਪੋਟ ਬਣਾਤੀਆਂ ਤੇ ਸਾਡੀ ਉੱਥੇ ਦੀ ਉੱਥੇ ਹੀ ਪਈ ਹੈ ਜੀ ਤੁਹਾਡੇ ਕਿ ਨਾਮ ਬਈ ਜੀ ਚੰਨ ਜੀ ਸੀ ਇੱਥੇ ਇਸੇ ਪਿੰਡ ਦੇ ਵਸਨੀਕ ਹਾਂ ਜੀ ਇਸੇ ਤੇ 5 ਸਾਲ ਕਿਵੇਂ ਦੇਗੇ ਪੰਚਾਇਤ ਕਿਵੇਂ ਦੀ ਰਹੀ ਕੰਮ ਹੋਏ ਵਾ ਕੇ ਇਹ ਚੱਲਿਆ ਵੱਲੇ ਜਾ ਕੇ ਪੰਚਾਇਤ ਵਧੀਰੇ ਠੀਕ ਠਾਕ ਕੰਮ ਚੱਲੇ ਵੜਾ ਵਧੀਆ ਅੱਛਾ ਆਂਦੇ ਰੇ ਸਰਪੰਚ ਜਦੋਂ ਲੋਡ ਪੈਂਦੀ ਨੂੰ ਇਹ ਕੰਮ ਠੀਕ ਆ ਬਹੁਤ ਵਧੀਆ ਚੱਲਦਾ ਜੀ ਕਹਿੰਦੇ ਇਹ ਇੱਕ ਮੁੱਦਾ ਹੋਰ ਵੀ ਹੁੰਦਾ ਆਮ ਤੌਰ ਤੇ ਕਿਸੇ ਨੇ ਜੇ ਸਾਈਨ ਕਰਾਣੇ ਆ ਕੋਈ ਅਸੀਂ ਪਿੰਡਾਂ ਦੇ ਵਿੱਚ ਸੁਣਿਆ ਆਮ ਤੌਰ ਤੇ ਕਹਿੰਦੇ ਪੈਸੇ ਵੀ ਲੈਂਦੇ ਆ ਕਿ ਪਿੰਡਾਂ ਦੇ ਵਿੱਚ ਕਿਵੇਂ ਇਹ ਸਹੀ ਰਿਹਾ ਸਹੀ ਜਦੋਂ ਕੋਈ ਸਾਈਨ ਸੌਣ ਕਰਾਣ ਜਾਣੇ ਹਾਂਜੀ ਮੈਂਬਰਾਂ ਤੋਂ ਜਾਂ ਠੀਕ ਸਹਿਮਤੀ ਚ ਚੱਲਦੀ ਇਹ ਕੰਮ ਦੇ ਸਹੀ ਚੱਲਦੀ ਠੀਕ ਥੋੜਾ ਕੀ ਨਾਮ ਜੀ ਮੇਰਾ ਨਾਮ ਮੰਗਲ ਸਿੰਘ ਐਸੇ ਪਿੰਡ ਦੇ ਵਿੱਚ ਨਹੀਂ ਵੱਲੋ ਚੱਕ ਕਿੰਨਾ ਸਾਲ ਹੋ ਗਿਆ ਇੱਥੇ ਇੱਥ ਮੁਰਤੋਰੀ ਨਹੀਂ ਜੱਦੀ ਅਹੇ ਜੱਦੀ ਇੱਥੀ ਆ ਜੱਦੀ ਇੱਥਾ ਹੀ ਸਾਡਾ ਫਿਰ ਤਾਂ ਬਹੁਤ ਉਤਰਾ ਚੜਾਓ ਵੇਖਿਆ ਹੋਊਗਾ ਸਮਾਂ ਵੇਖਿਆ ਹੋਊਗਾ ਮਾੜਾ ਹੀ ਵੇਖੋ ਚੰਗਾ ਹੀ ਵੇਖਿਆ ਹੋਊਗਾ ਪਿਛਲੇ 5 ਸਾਲ ਦਾ ਕਿਵੇਂ ਰਿਹਾ ਹਾਂਜੀ ਬਹੁਤ ਵਧੀਆ ਰਿਹਾ ਜੀ ਵਧੀਆ ਰਿਹਾ ਹਾਂਜੀ ਕੰਮ ਕਿੱਦਾਂ ਦੇ ਕੰਮ ਹੋਏ ਪਿੰਡ ਦੇ ਵਿੱਚ ਉਸ ਤੋਂ ਪਹਿਲੇ ਵੀ ਵਧੀਆ ਹੀ ਰਿਹਾ ਸਭ ਤੋਂ ਵਧੀਆ ਹੀ ਰਿਹਾ ਜੀ ਸਾਰੇ ਸਭ ਤੋਂ ਵਧੀਆ ਰਿਹਾ ਸਾਰੇ ਵਧੀਆ ਹੀ ਰਹੇ ਆ ਹਾਂਜੀ ਇਸ ਪਿੰਡ ਦੇ ਹਾਂਜੀ ਸੋਚਾ ਬਟਾਲਿਆ ਹੁੰਦਾ ਸੀ ਸਰਪੰਚ ਉਹਨੇ ਜੜੂ ਵਾਲਾ ਲੈਣਾ ਤੇ ਸਾਰੇ ਪਿੰਡ ਨੇ ਚੱਲ ਜਾਣਾ ਉੱਥੇ ਸੋਚਾ ਸਿੰਘ ਦੇ ਤੇ ਇਕੋ ਪੰਜਾਬ ਹੁੰਦੀ ਆ ਆਪਣੇ ਅਪਰੋਚ ਦੀ ਇੱਥੇ ਦੀ ਤੇ ਰੇੜੂਆ ਇੱਥੇ ਲੌਮਨਾਂ ਦਾ ਘਰ ਘਰ ਜਾ ਕੇ ਨਾ ਤੇ ਉਹਨਾਂ ਨੇ ਦੇਖਣਾ ਉਹਨਾਂ ਨੂੰ ਸੁਣਨੀ ਕਿੱਦਾਂ ਕਿੱਦਾਂ ਹੁੰਦਾ ਠੀਕ ਹੈ ਹਾਂਜੀ ਚਲੋ ਹੋਰਾਂ ਨਾਲ ਗੱਲਬਾਤ ਕਰ ਲੈਨੇ ਕੀ ਨਾਮ ਹੈ ਜੀ ਆਪਣਾ ਪਈ ਨਹੀਂ ਤਾਂ ਵੀ ਨਹੀਂ ਨਾਮ ਕੀ ਵੇ ਨਰਿੰਦਰਜੀਤ ਸਿੰਘ ਗੁੱਲੂ ਇਸੇ ਪਿੰਡ ਦੇ ਰਹਿਣ ਵਾਲੇ ਹਾਂਜੀ ਇਹ ਪਿੰਡ ਦੇ ਵਿੱਚ ਇਸੇ ਪਿੰਡ ਦੇ ਜੱਦੀ ਹੋਗੇ ਤੁਸੀਂ ਨਹੀਂ ਅੱਛਾ ਬਾਹਰੋਂ ਆਏ ਕਿਤੇ ਬਾਹਰੋਂ ਆਏ ਜੀ ਤੇ 5 ਸਾਲ ਕਿਵੇਂ ਜਰੇ ਇਸ ਪਿੰਡ ਦੇ ਨਾਲ ਕਿਵੇਂ ਦੀ ਸਰਪ ਇਸ ਸਾਬਕਾ ਸਰਪੰਚ ਨੇ ਤੁਸੀਂ ਵੇਖਿਆ ਵੀ ਹੋਊਗਾ ਕਿ ਕੰਮ ਕਰ ਕਿਵੇਂ ਦੇ ਰਹੇ ਵੇਸੇ ਗ੍ਰਾਂਟਾਂ ਤੋਂ ਲੈਣ ਜਾਂਦੇ ਸੀ ਪਹਿਲਾਂ ਜਦੋਂ ਕੋਈ ਗੱਲ ਕਰਨੀ ਚਾਹੁੰਦਾ ਜੋ ਸਾਡੇ ਸਰਪੰਚ ਸਾਹਿਬ ਬਹੁਤ ਵਧੀਆ ਨੇ ਬਹੁਤ ਵਧੀਆ ਇਨਸਾਨੀਤਨ ਰਹੇ ਨੇ ਬਾਕੀ ਗੱਲ ਕਰਨੀ ਚਾਹੁੰਦਾ ਜੀ ਸਰਕਾਰਾਂ ਤੋਂ ਕੋਈ ਉਮੀਦ ਹੈਗੀ ਆ ਕਿਉਂਕਿ 2.5 ਸਾਲਾਂ ਸਰਕਾਰ ਦੇ ਰਹੇਗੇ 2.5 ਸਾਲ ਦੇ ਵਿੱਚ ਗ੍ਰਾਂਟ ਆਈਆਂ ਪਿੰਡਾਂ ਦੇ ਵਿੱਚ ਜਾਂ ਪਿਛਲੀ ਸਰਕਾਰਾਂ ਦੇ ਵਿੱਚ ਗ੍ਰਾਂਟਾਂ ਆਈਆਂ ਗਈ ਮੈਂ ਹਿੱਸਾ ਨਹੀਂ ਲਿਆ ਵਸੇ ਪਤਾ ਨਹੀਂ ਉਹਨਾਂ ਨੂੰ ਗ੍ਰਾਂਟ ਆਈ ਕਿ ਨਹੀਂ ਆਈ ਮੈਨੂੰ ਪਤਾ ਨਹੀਂ ਵਸੇ ਸਰਪੰਚ ਸਾਹਿਬ ਬਹੁਤ ਆਈਆਂ ਹਾਂ ਠੀਕ ਹੈ ਹਾਂ ਜੀ ਹਾਂ ਜੀ ਹੋਰ ਨਾ ਗੱਲਬਾਤ ਕਰ ਲੈਣ ਆਪਣਾ ਕੀ ਨਾਮ ਹੈ ਜੀ ਸਤਪਾਲ ਸਿੰਘ ਐਸੇ ਪਰਦੇਸ ਨੀ ਹਾਂਜੀ ਹਾਂਜੀ ਕਿੰਨਾ ਸਮਾਂ ਹੋ ਗਿਆ ਵੈਸੇ ਪਿੰਡ ਦੀ ਓਏ ਇੱਥੇ ਜੰਮੇਪਲੇ ਜੱਦੀ ਜੰਮੇਪਲੇ ਜੱਦੀ ਇਹ ਸਾਰੇ ਯਾਰ ਬਿੱਲੀ ਹੋਣਗੇ ਤੁਹਾਡੇ ਹਾਂਜੀ ਹਾਂਜੀ ਤੇ ਇਹ ਸਰਪੰਚ ਸਾਹਿਬ ਤੁਹਾਡੇ ਨਾਲ ਬੈਠੇ ਨੇ ਇਹਨਾਂ ਦੇ ਕਾਰਜਕਾਲ ਕਿਵੇਂ ਦਾ ਰਿਹਾ ਕੰਮ ਹੋਏ ਨਹੀਂ ਹੋਏ ਕਿਹੜੀ ਗ੍ਰਾਂਟ ਆਈ ਕਿਹੜੀ ਨਹੀਂ ਕੀ ਕਹਿਣਾ ਸਭ ਵਧੀਆ ਹੀ ਸਾਰਾ ਕੁਝ ਵਧੀਆ ਹੀ ਵਧੀਆ ਹੋਇਆ ਜਿਵੇਂ ਕਹਿੰਦੇ ਹੁੰਦੇ ਪਿੰਡਾਂ ਦੇ ਵਿੱਚ ਆਮ ਤੌਰ ਤੇ ਬਹੁਤ ਸਾਰੇ ਕੰਮ ਅੜ ਜਾਂਦੇ ਜਿਵੇਂ ਕਹਿੰਦੇ ਸਾਡੇ ਨਾਲੀਆਂ ਦੀ ਘਾਟ ਆ ਨਾਲੀਆਂ ਨਹੀਂ ਹੈਗੀਆਂ ਪਿੰਡ ਦੇ ਵਿੱਚ ਨਿਕਾਸੀ ਪਾਣੀ ਦੀ ਨਹੀਂ ਹੁੰਦੀ ਪਾਣੀ ਚਲਦਾ ਨਹੀਂ ਤੇ ਆਪਣਾ ਨਵੇਂ ਪੰਚਾਇਤ ਬਣੋਗੇ ਸਭ ਨਾਲੀਆਂ ਬਣਣ ਗਿਆ ਬਾਹਰਲੇ ਮੁੰਡੇ ਵੀ ਜਿਹੜੇ ਉਹ ਵੀ ਮਤ ਕਰਨਗੇ ਮਰੀ ਕਾਲਜ ਯੂਐਸਏ ਵਾਲੇ ਉਹ ਵੀ ਮੁੰਡੇ ਪਾਇਕ ਲੱਗੇ ਸਾਰਾ ਵਿਕਾਸ ਪਿੰਡ ਦਾ ਹੋਊਗਾ ਸਰਕਾਰ ਗ੍ਰਾਂਟ ਦੇ ਰਹੀ ਹੈ ਹੁਣ ਤੱਕ ਜਿਵੇਂ 2.5 ਸਾਲ ਆ ਸਰਕਾਰ ਨੂੰ ਹੋ ਗਏ ਪਹਿਲਾਂ ਵੀ 5 ਸਾਲ ਦੂਸਰੀ ਸਰਕਾਰ ਰਹੀ ਉਸ ਤੋਂ ਪਹਿਲਾਂ ਅਕਾਲੀ ਦਾਰੀ ਕਿਵੇਂ ਗ੍ਰਾਂਟ ਸਹੀ ਆਂਦੀ ਰਹੀ ਇਹਨਾਂ ਸਾਲਾਂ ਦੇ ਵਿੱਚ ਗ੍ਰਾਂਟ ਸਹੀ ਆਉਂਦੀ ਰਹੀ ਪਹਿਲਾਂ ਵੀ ਸਹੀ ਆਉਂਦੀ ਰਹੀ ਸਹੀ ਆਉਂਦੀ ਰਹੀ ਹਾਂ ਜੀ ਹੁਣ ਪਿੰਡ ਦੀ ਲੋੜ ਕੀ ਹੈ ਮੁੱਖ ਤੌਰ ਤੇ ਲੋੜ ਕੀ ਹੈ ਪਿੰਡ ਦੀ ਜਿਹੜੀ ਨਾ ਹੁਣ ਇੱਕ ਤੇ ਸਟੇਡੀਅਮ ਬਣਾਉਣਾ ਚਾਹੀਦਾ ਸਟੇਡੀਅਮ ਹਾਂ ਬੱਚੇ ਜਿਹੜੇ ਨਸ਼ੇ ਪੱਤੇ ਵਾਲ ਨਾ ਪੈਣ ਆਪਣਾ ਸਟੇਡੀਅਮ ਤੇ ਆਪਣੇ ਪ੍ਰੈਕਟਿਸ ਕਰਨਾ ਹਾਂ ਖੇਡਾਂ ਕਰਨੇ ਖੇਡਾਂ ਕਰਨਾ ਤੇ ਸਖਿਆ ਬਖੋ ਕਿਵੇਂ ਇੱਥੇ ਪਿੰਡ ਜੀ ਹਾਂ ਸਖਿਆ ਬਖੋ ਠੀਕ ਹੀ ਹੈ ਠੀਕ ਹੈ ਜਿਵੇਂ ਹੋਰ ਕਿਸੇ ਨਾਲ ਗੱਲਬਾਤ ਕਰ ਲੈਣੇ ਆ ਆਪਣਾ ਕੀ ਨਾਮ ਹੈ ਜੀ ਕੁਲਦੀਪ ਸਿੰਘ ਜੀ ਐਸੇ ਪਿੰਡ ਦੇ ਰਹਿਣ ਵਾਲੇ ਬੱਲੋ ਚੱਕ ਦੇ ਹਾਂਜੀ ਤੇ ਜਿਵੇਂ ਬਾਈ ਜੀ ਦੱਸ ਰਹੇ ਸੀ ਪਿੰਡ ਦੇ ਵਿੱਚ ਬਹੁਤ ਸਾਰਾ ਵਿਕਾਸ ਹੋਇਆ ਤੁਹਾਨੂੰ ਕਿਵੇਂ ਲੱਗਦਾ ਕਿ 5 ਸਾਲਾਂ ਦੇ ਵਿੱਚ ਵਾਕੇ ਕੰਮ ਹੋਏ ਲੋਕਾਂ ਦੇ ਬਹੁਤ ਵਧੀਆ ਕੰਮ ਹੋਇਆ ਪਿੰਡ ਦੇ 480 ਰੇ ਪੈ ਗਿਆ ਜੀ ਹਾਂ ਗਲੀਆਂ ਨਾਲੀਆਂ ਬਣ ਰਹੀਆਂ ਜਿਵੇਂ ਬਣ ਰਹੀਆਂ ਕੰਮ ਚੱਲਦਾ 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 ਹੈ ਭਾਈ ਜੀ ਬਿਲਕੁਲ ਸਰਪੰਚਾ ਮਾਰਦੇ ਕਿਹੜਾ ਘਰੇ ਜਦੋਂ ਲੋਡ ਹੁੰਦੀ ਹੈ ਬਿਲਕੁਲ ਬਿਲਕੁਲ ਹੁੰਦੀ ਬਿਲਕੁਲ ਜਾ ਕੇ ਚੈੱਕ ਕਰਦੇ ਨੇ ਵੇਖਦੇ ਅਜੇ ਵੀ ਕੰਮ ਚੱਲ ਰਿਹਾ ਵੇਖੋ ਚੱਲਦਾ ਪੁੱਤਰ ਚਾਰ ਸੇ ਗਲੀਆਂ ਵਿੱਚ ਕੋਰੇ ਹੁਣ ਸਰਬਸੰਮਤੀ ਮੰਗਦੇ ਹੋ ਜਾਂ ਚੋਣਾ ਮੰਗ ਰਹੇ ਹੋ ਕੀ ਕੀ ਹੋਣਾ ਹੈ ਅਸੀਂ ਤਾਂ ਚਾਹੁੰਦੇ ਆ ਪਾ ਜੀ ਸਰਬਸੰਮਤੀ ਹੋ ਜਾਏ ਸਰਬਸੰਮਤੀ ਪਰ ਨਹੀਂ ਚਾਂਸ ਬਣਦੇ ਜੇ ਵੇਖੋ ਸ਼ਾਇਦ ਅਜੇ ਹੈ ਟਾਈਮ ਸ਼ਾਇਦ ਸਮਰ ਹੋਈ ਜਾਂ ਸੰਸਦੀ ਹੋ ਜਾਵੇ ਅਜੇ ਟਾਈਮ ਹੈਗਾ ਜੋ ਨਾਗਰਿਕ ਭਰਗੀਆਂ ਦੀ ਬਾਜ਼ ਦੇਖਦੇ ਆ ਕੀ ਬਣਦਾ ਜੀ ਤੁਸੀਂ ਕੀ ਮੰਗ ਰਹੇ ਹੋ ਸਰਬਸੰਤੀ ਜੋ ਚੋਣ ਸਰਬਸੰਤੀ ਹੋਏ ਤਾਂ ਚੰਗੀ ਹੁੰਦੀ ਹੈ ਕੋਈ ਵਿੱਚ ਹੋਣਗੇ ਆ ਸਰਬਸੰਤੀ ਹੋ ਜਾਵੇ ਦਿਨ ਟਾਈਮ ਹੈਗਾ ਸਰਬਸੰਤੀ ਹੋ ਜਾਵੇ ਤਾਂ ਚੰਗੀ ਹੈ ਹੋ ਸਕਦਾ ਹਾਂਜੀ ਹੋ ਸਕਦਾ ਤੇ ਸਰ ਸਾਫ ਕਾ ਸਰਪੰਚ ਸਾਹਿਬ ਤੋਂ ਹੀ ਪੁੱਛ ਲੈਣੇ ਆ ਸਰਪੰਚ ਸਾਹਿਬ ਸਰਬਸੰਤੀ ਵੀ ਮੰਗ ਰਿਹਾ ਵਿੱਚੋਂ ਕਹਿੰਦੇ ਕਿ ਕੁਝ ਆਨਸਰ ਹੈਗੇ ਕਹਿੰਦੇ ਚੋਣ ਕਰਾਣੀ ਪਊਗੀ ਬਹੁਤ ਵਧੀਆ ਸਾਡਾ ਮੈਂਬਰ ਸਾਹਿਬ ਸੰਤੀ ਨੂੰ ਚੁਣਿਆ ਗਿਆ ਸਤਨਾਮ ਸਿੰਘ ਲੱਡਾ ਜੀ ਠੀਕ ਹੈ ਜੋ ਦੋਨਾਂ ਪਾਰਟੀ ਨੂੰ ਮਨਜ਼ੂਰ ਹੋਇਆ ਉਹ ਵਾਰਡ ਦਾ ਪਾ ਧੰਨਵਾਦ ਕਰਦੇ ਹਾਂ ਹੁਣ ਸਰਪੰਚ ਦੀ ਚੋਣ सरपंच दी चुनाव ਤਾਂ ਹੋਏਗੀ ਜੀ ووٹ ਤਾਂ ਵੈਸੇ ਕੋਈ 600 ਦਸੀ ਜਾਂਦੇ ਕਹਿੰਦੇ 900 ਵੋਟ ਹੈਗੀ ਆ 600 ਵਜਦੀ ਆ ਐਨਆਰ ਆਈ ਕੱਢ ਕੇ ਤੇ ਇਹ ਇੰਨੇ ਚ ਵੀ ਹੋਏ ਸਰਪੰਚੀ ਨਹੀਂ ਹੁੰਦੀ ਪਿੰਡ ਚ ਚਲੋ ਮੈਂ ਤਾਂ ਖੜਾ ਨਹੀਂ ਨਾ ਮੈਂਬਰ ਨਾ ਸਰਪੰਚ ਜੀ ਉਹ ਤਾਂ ਸਰਪੰਚਾ ਦੀ ਮਰਜ਼ੀ ਕਰ ਲੈਣ ਮੈਂਬਰ ਸਾਹਿਬਾਂ ਦੀ ਮਰਜ਼ੀ ਹੈ ਪਰ ਮੈਂ 5 ਨੰਬਰ ਵਾਰਡ ਦਾ ਧੰਨਵਾਦ ਕਰਦਾ ਜਿਨ੍ਹਾਂ ਸੰਮਤੀ ਨਾਲੋਂ ਮੈਂਬਰ ਪੰਚਾਇਤ ਚੁਣਿਆ ਜੋ ਲੱਲਾ ਸਤਨਾਮ ਸਿੰਘ ਜੀ ਹੈ ਬਹੁਤ ਬਹੁਤ ਮੁबारक ਦਿੰਨਾ ਜੀ ਠੀਕ ਹੈ ਤੁਹਾਡਾ ਕੀ ਨਾਮ ਹੈ ਨਾਮ ਬਚਨ ਮੇਰਾ ਹੈ ਇਸੇ ਪਿੰਡ ਦੇ ਬਲੋਚਾਹਾਂ ਦੇ ਬਲੋਚਾਹ ਦੇ 5 ਸਾਲ ਦਾ ਸਮਾਂ ਕਿਵੇਂ ਦੇ ਰਿਹਾ ਪੰਚਾਇਤ ਵਿੱਚ ਬਹੁਤ ਵਧੀਆ ਸਮਾਂ ਹੈ ਬਹੁਤ ਵਧੀਆ ਕੀ ਕੰਮ ਕਰਦੇ ਹੋ ਤੁਸੀਂ ਆਪਣੇ ਨਾ ਮੈਂ ਬਾਹਰ ਹੋਣੇ ਆਜੇ ਇੰਨੀ ਕੰਮ ਕਰ ਕੀ ਬਾਹਰ ਆਏ ਆ ਬਾਹਰ ਆਏ ਆ ਕਿਹੜੇ ਮੁਲਕ ਜਾ ਕੇ ਆਏ ਸੀਗੇ ਇਹ ਮਾਸਕਟ ਚੋਂ ਅੱਛਾ ਮਾਸਕਟ ਚੋਂ ਜਾ ਕੇ ਆਏ ਸੀ ਹਾਂ ਜੀ ਚੰਗਾ ਘੁੰਮਿਆ ਹੋਊਗਾ ਆ ਬਹੁਤ ਵਧੀਆ ਵਸੇ ਉਸੇ ਉੱਥੋਂ ਨਾਲ ਇੱਥੇ ਕੀ ਫਰਕ ਲੱਗਿਆ ਉਸੇ ਦਾ ਕਹਿੰਦਾ ਸਾਫ਼ ਸੁਸਪਾਈ ਬਹੁਤ ਹੈ ਅਨੇ ਉਸੇ ਦਾ ਲੋਕ ਕੋਈ ਸਹੀ ਆ ਕਾਨੂੰਨਕਾਰ ਸਹੀ ਆ ਉਸੇ ਐਸੇ ਆਪਣੇ ਪੁੱਛਦੇ ਕੋਈ ਕੱਟ ਕਰਦੇ ਜਿਹੜਾ ਅੱਛਾ ਹਾਂ ਜੀ ਇੱਥੇ ਇੱਥੇ ਲੜਾਈ ਲੱਪਾ ਲੋੜੀ ਪੁਆਇਆ ਦਾ ਅਦਰ ਕਾਨੂੰਨ ਹੈ ਬਾਹਰ ਆਪਣੀ ਇੰਡੀਆ ਦੇ ਕਾਨੂੰਨ ਘਾਟ ਜਰਾ ਕਾਨੂੰਨ ਘਾਟ ਹਾਂਜੀ ਹੁਣ ਪਿੰਡ ਦੀ ਮੰਗ ਕੀ ਹੈ ਪਿੰਡ ਮੰਗ ਕੀ ਰਿਹਾ ਹੈਗਾ ਕਿ ਕੱਲੇ ਗਰਾਊਂਡ ਜਾਂ ਨਾਲੀਆਂ ਨਾਲੀ ਇਹ ਕੱਲੇ ਇਹੀ ਚੀਜ਼ਾਂ ਚਾਹੀਦੀਆਂ ਜਾਂ ਪਿੰਡ ਨੂੰ ਕੁਝ ਹੋਰ ਚੰਗੀ ਚੀਜ਼ ਵੀ ਚਾਹੀਦੀ ਹੈ ਜਾਂ ਪਿੰਡ ਦਾ ਜਿੰਨਾ ਵਿਕਾਸ ਨਹੀਂ ਇਹਨਾਂ ਨੂੰ ਪਤਾ ਕੀ ਚਾਹੀਦਾ ਹੋਰ ਸਰਕਾਰ ਸਰਕਾਰ ਆਮ ਆਦਮੀ ਆਪਣੀ ਬਹੁਤ ਚੰਗੀ ਹੈ ਸਹੀ ਬਿਲ ਮੁਆਫ ਕੀਤੇ ਬਹੁਤ ਵਧੀਆ ਸਰਕਾਰ ਬਿਲ ਮੁਆਫ ਕੀਤੇ ਹਾਂਜੀ ਲੋਕ ਫਿਰ ਵੀ ਗਲਤ ਕਹੀ ਜਾਂਦੇ ਬਹੁਤ ਗਲਤ ਕੰਮ ਵਜਦਾ ਕਹਿਣਾ ਨਹੀਂ ਚਾਹੀਦਾ ਸਰਕਾਰ ਸਹੀ ਹੈ ਵਧੀਆ ਹਾਂ ਬਠੀ। ਹੋਪੀ ਤੁਹਾਡਾ ਕੀ ਨਾਮ ਹੈ? ਮੈਂ ਮੈਂ ਨਹੀਂ ਨਾਮ ਕੀ ਹੈ ਵੈਸੇ ਤੁਹਾਡਾ ਨਹੀਂ ਜਾਂਦਾ। ਤੁਹਾਡਾ ਕੀ ਨਾਮ? ਗਿੰਦਰਪਾਲ। ਬੱਲੋਚੱਕ ਦੇ ਰਹਿਣ ਵਾਲੇ। ਹਾਂਜੀ। ਤੇ 5 ਸਾਲ ਦਾ ਸਮਾਂ ਕਿਵੇਂ ਦਾ ਸੀਗਾ? ਸਰਪੰਚ ਕੋਲ ਜਾਂਦੇ ਸੀਗੇ ਕੋਈ ਸائن ਕਰਾਣਾ ਹੁੰਦਾ ਆਮ ਤੌਰ ਤੇ ਕੋਈ ਆਧਾਰ ਕਾਰਡ ਜਾਂ ਕੋਈ ਆਪਾਂ ਕੰਮ ਕਰਾਣਾਗਾ ਸਰਪੰਚ ਕੋਲ। ਕੋਈ ਨਹੀਂ ਪੁੱਛਦਾ। ਬੇਕਾਰੀ ساری ਦੁਨੀਆ ਹੋ ਗਈ। ਬਾ ਦੁਬਈ ਗੱਲਾਂ ਬਾਪੜੀਆਂ। ਕੋਈ ਨਹੀਂ ਕਰਦਾ। ਆਜ ਨੂੰ ਦੇ ਕਰਨ ਲੈ ਮਣਾ ਕਰ ਦਿੰਦੇ ਨਾ ਬਹੁਤ ਕਰਦੇ ਚਾਹੁੰਦੇ ਕਿੰਨੀ ਮਿਹਨਤ ਨਹੀਂ ਹੋ ਰਹੀ ਬਿਲਕਾਈ ਜਾਣਾ ਕੋਈ ਕਹਿੰਦੇ ਕਿੜ ਹੁੰਦੀ ਹੈ ਜਿਹੜੀ ਇੱਕ ਕਿੜ ਦੇ ਕਰਕੇ ਵੀ ਗਈ ਕਰਕੇ ਨਹੀਂ ਕੰਮ ਕਰਦਾ ਕਰਨਾ ਹੀ ਨਹੀਂ ਨਾਲ ਲਾਈ ਰੱਖਣਾ ਜਿਹੜੀ ਸਰਕਾਰ ਪੰਚਾਇਤ ਬਣੇ ਕੁਝ ਕੰਮ ਨਹੀਂ ਕਰਦੇ ਸਰਕਾਰ ਵੀ ਬਣੇ ਪੰਚਾਇਤ ਬਣੇ ਨਹੀਂ ਕੰਮ ਕਰਦੇ ਮੇਰੀ 70 ਸਾਲ ਉਮਰ ਹੋ ਗਈ ਮੈਨੂੰ ਪਤਾ ਕੀ ਕਰਦੀ ਹੈ ਗਰੀਬਾਂ ਦੇ ਨੂੰ ਤਾਂ ਪੁੱਛ ਦੇਈ ਉਹ ਦੇ ਕਿਨੇ ਦਰਿਆ ਜੁੱਤੀ ਟਰਾਲੀ ਦੀ ਬਾਤ ਹਾਂ ਕਰਦੇ ਇੱਥੇ ਤੁਹਾਡਾ ਕੀ ਨਾਮ ਭਾਈ ਬਲਵੀਰ ਸਿੰਘ ਬੰਦੋ ਚੱਕ ਦੇ ਬਸਨੀਕ ਜੀ ਹਾਂ ਬੰਦੋ ਚੱਕ ਤੇ ਕੀ ਕਹਿਣਾ ਚਾਹੂਗੇ 5 ਸਾਲ ਕਿਵੇਂ ਦੇ ਰਹੇ ਸਰਕਾਰ ਬਹੁਤ ਵਧੀਆ ਜੋ ਆ ਟਾਈਮ ਨਿਕਲ ਗਿਆ ਬਸ ਬਹੁਤ ਛੋਟਾ ਮਾਰ ਨਿਕਲ ਗਿਆ ਨਿਕਲ ਗਿਆ ਨਿਕਲ ਗਿਆ ਔਖੀ ਹੋ ਕੇ ਨਹੀਂ ਨਹੀਂ ਚਲੋ ਜਿੱਦਾਂ ਦਾ ਆਇਆ ਬਹੁਤ ਵਧੀਆ ਹੈ ਅੱਛਾ ਤੇ ਹੁਣ ਸਰਬਸੰਮਤੀ ਮੰਗਦੇ ਜਾਂ ਚਾਹਣ ਹੋਵੇ ਇਹ ਵੇਖੋ ਜੀ ਇਹ ਤਾਂ ਭੈਣ ਭਰਾਵਾਂ ਦੇ ਨਾਲ ਹੀ ਆਪਾਂ ਵੀ ਸਰਬਸੰਮਤੀ ਹੋ ਜਾ ਤਾਂ ਸਭ ਤੋਂ ਵਧੀਆ ਬਾਕੀ ਸੰਗਤ ਦੀ ਮਰਜ਼ੀ ਹੈ ਪਿੰਡ ਦੇ ਵਿੱਚ ਕੀ ਮੰਗ ਕਰ ਰਹੇ ਹੋ ਕੋਈ ਕੰਮਕਾਰ ਹੋਵੇ ਜਵਾਕਾਂ ਦੀ ਜੇ ਜਵਾਕਾਂ ਨੂੰ ਸਕੂਲ ਮਿਲ ਜਾਂਦੇ ਕਿ ਨੌਕਰੀ ਨਹੀਂ ਮਿਲਦੀ ਐਨਆਰਆਈ ਬਹੁਤ ਹੋ ਗਿਆ ਪਿੰਡ ਚ ਹਾਂਜੀ ਹਾਂਜੀ ਲੋੜ ਕੀ ਐ ਪਿੰਡ ਦੀ ਕੀ ਨੌਕਰੀ ਲੋੜ ਆ ਜਾਂ ਲੋੜ ਤਾਂ ਵੈਸੇ ਹਰ ਕੰਮੋਂ ਹਰ ਚੀਜ਼ ਦੀ ਹੁੰਦੀ ਆ ਹਾਂ ਜੀ ਮੁੜ ਕੇ ਨੌਕਰੀ ਬਾਰੇ ਹਰ ਹਰ ਕੰਮ ਦੀ ਲੋੜ ਹੁੰਦੀ ਆ ਬੱਚਿਆਂ ਵਾਸਤੇ ਖੇਤੀਬਾੜੀ ਕਿਤੇ ਤੋਂ ਵੀ ਗੱਲਬਾਤ ਕਰ ਲੈਨੇ ਆ ਕੁਝ ਜੋ ਇੱਥੇ ਹੋਰ ਲੋਕ ਮੌਜੂਦ ਹਨ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਨੇ ਪਾਪੀ ਕੀ ਨਾਮ ਹੈ ਆਪਣਾ ਭਰਗੰਦ ਸਿੰਘ ਜੀ ਇਸੇ ਪਿੰਡ ਦੇ ਵਸਨੀਕ ਜੀ ਇਸੇ ਪਿੰਡ ਦੇ ਉਦੋਂ ਬਾਹਰੋਂ ਆਏ ਹੁਣ ਕਿਹੜਾ ਕਿੱਥੋਂ ਆਏ ਅਸੀਂ ਗਡਾਣੀ ਤੋਂ ਆਏ ਸਾਨੂੰ ਹੋ ਗਏ 35-40 ਸਾਲ ਹੋ ਤਾਂ ਹੈ 35-40 ਸਾਲ ਖਾਸਾ ਟਾਈਮ ਤੇ ਜਿਵੇਂ ਹੁਣ ਚੋਣਾਂ ਆ ਗਈਆਂ 5 ਸਾਲ ਪਹਿਲਾਂ ਬਤਾਏ ਸਰਪੰਚ ਨੇ ਕੋਈ ਕਹਿੰਦਾ ਕੰਮ ਹੋਇਆ ਕੋਈ ਕਹਿੰਦਾ ਨਹੀਂ ਹੋਇਆ ਸਾਡੇ 5 ਸਾਲ ਅੱਗੇ ਵਿਕਾਸ ਕੋਈ ਨਹੀਂ ਹੋਇਆ ਜੀ ਅੱਛਾ ਕੋਈ ਵਿਕਾਸ ਨਹੀਂ ਹੋਇਆ ਕੋਈ ਇੱਕ ਕੋਈ ਪਤਾ ਨਹੀਂ ਮੰਨ ਲਓ ਵੀ ਜਿਹੜੀ ਪੰਚਾਇਤ ਉਹ ਬਹੁਤ ਮਤ ਨਹੀਂ ਸਰਪੰਚ ਦਾ ਉਹਦਾ ਕਰਕੇ ਸਾਡੇ ਪਿੰਡ ਦਾ ਵਿਕਾਸ ਕੋਈ ਨਹੀਂ ਹੋਇਆ ਹਾਂ ਸਾਡੇ ਪਿੰਡ ਦਾ ਬਹੁਤ ਮਾੜਾ ਹਾਲ ਹੈ ਪਾਣੀ ਕੋਈ ਨਿਕਾਸ ਨਹੀਂ ਜੀ ਹੁਣ ਹੁਣ ਫੇਰ ਉਹੀ ਚੋਣਾ ਆ ਗਈਆਂ ਜੇ ਹੁਣ ਨਾ ਬਹੁਤ ਮਤ ਹੋਊਗਾ ਫੇਰ ਸਰਬਸੰਮਤੀ ਦਾ ਵੀ ਸਰਬਸੰਮਤੀ ਕੋਈ ਮੰਗ ਰਿਹਾ ਕੋਈ ਕਹਿੰਦਾ ਯਾਰ ਕਹਿੰਦੇ ਬੰਦੇ ਨਹੀਂ ਇਕੱਠੇ ਹੁੰਦੇ ਹੁਣ ਮੰਗ ਕੀ ਹੈ ਪਿੰਡ ਦੀ ਪਹਿਲਾਂ ਸਰਬਸੰਮਤੀ ਫੇਰ ਵਿਕਾਸ ਹਾਂਜੀ ਜੇ ਇਹ ਸਹਿਮਤੀ ਹੋ ਜੇ ਫੇਰ ਤੇ ਕੰਮ ਹੋ ਸਕਦਾ ਜੀ ਜੇ ਇਦਾਂ ਹੁਣ ਪਾਰਟੀ ਵਾਜੀ ਫੇਰ ਤੇ ਇਦਾਂ ਇੰਜ ਕੰਮ ਚੱਲੂਗਾ ਇਦਾਂ ਚੱਲੂਗਾ ਇਦਾਂ ਚੱਲੂਗਾ ਤੁਸੀਂ ਖੇਤੀਬਾੜੀ ਕਰਦੇ ਹੋ ਹਾਂਜੀ ਖੇਤੀਬਾੜੀ ਕਰਦੇ ਖੇਤੀਬਾੜੀ ਕਿਵੇਂ ਚੱਲਦੀ ਹੈ ਪਿੰਡ ਦੇ ਵਿੱਚ ਪਾਣੀ ਸਹੀ ਆ ਸਾਹ ਪਰਾਲੀ ਪ੍ਰੂਲੀ ਨੂੰ ਸਹੀ ਮਿਲ ਰਿਹਾ ਸਹੀ ਮਿਲ ਮਿਲ ਸਹੀ ਮਿਲ ਰਿਹਾ ਹਾਂਜੀ ਪਰਾਲੀ ਪ੍ਰੂਲੀ ਇੱਥੇ ਸਾਡੇ ਦੇ ਲੈਂਦਾ ਨਹੀਂ ਜੇ ਕੋਈ ਵੀ ਜੀ ਘੱਟ ਵੈ ਤੇ ਸਰਪੰਚ ਸਾਹਿਬ ਗੁੱਲੂ ਉਹਨਾਂ ਆਪਣੇ ਲੈਂਦੀ ਹੈ ਉਹ ਗੱਠਾ ਬੰਨਣ ਵਾਲੀ ਹੈ ਉਹ ਗੱਠ ਬੱਗ ਗੱਡ ਗੱਡ ਪੰਡ ਮੈਂ ਉਹ ਲਿਆਇਆ ਵੈ ਜੀ ਉਹਦਾ ਪਰ ਥੋੜਾ ਜਿਹਾ ਪ੍ਰਭਾਵ ਹੈ ਕਿਹਾ ਗਿਆ ਉਹ ਸਰਪੰਚ ਦੇ ਹੱਥ ਵੀ ਹੁੰਦੇ ਕੋਈ ਕਹਿੰਦੇ ਸੰਤ ਹੁੰਦੇ ਦੇ ਦੋ ਦੇ ਦੂ ਦਿੰਦੇ ਹਾਂ ਹਾਂਜੀ ਉਹ ਹੈਲਪ ਕਰਦਾ ਲੋਕਾਂ ਦੀ ਬਹੁਤ ਅੱਛਾ ਹਾਂਜੀ ਬਹੁਤ ਜ਼ਿਆਦਾ ਪਿੰਡ ਚ ਆ ਜਾਂਦੇ ਵੇ ਸੰਦ ਜਿਹੜੇ ਸਰਕਾਰ ਦਿੰਦੀ ਆ ਜਿਹੜੇ ਗੱਠਾ ਬੰਨਣ ਵਾਲੇ ਉਹ ਸਾਡੇ ਨਹੀਂ ਆਇਆ ਜੀ ਉਹਨਾਂ ਆਪਣਾ ਲਿਆ ਜੀ ਅੱਛਾ ਉਹ ਤਾਂ ਸਬਸਿਡੀ ਆਈ ਉਹ ਹਾਂ ਤੇ ਉਹਦਾ ਉਹਨਾਂ ਲੈ ਜਾਂਦਾ ਜੀ ਸਾਰਾ ਸਿਰਫ ਠੀਕ ਹਾਂਜੀ ਉਹ ਵੀ ਤੁਹਾਡਾ ਕੀ ਨਾਮ ਹੈ ਜੀ ਤੁਹਾਡਾ ਨਾਂ ਤੇ ਜਗਜੀਤ ਸਿੰਘ ਇਸੇ ਪਿੰਡ ਦੀ ਰਹਿਣ ਵਾਲੇ ਰਹਿਣ ਵਾਲੇ ਤੇ ਇੱਥੇ ਹੀ ਅੱਛਾ ਤੇ 5 ਸਾਲ ਲੰਘੇ ਇਸ ਪੰਚਾਇਤ ਨੂੰ ਕੀ ਕਹੋਗੇ ਪੰਚਾਇਤ ਤੇ ਤੁਹਾਨੂੰ ਮੈਂ ਦੱਸਾਂ ਬਣਨੀ ਚਾਹੀਦੀ ਸ਼ਾਂਤੀ ਇੱਥੇ ਨਹੀਂ ਵੀ ਗੱਲ ਸੁਣੋ ਸ਼ਾਂਤੀ ਨਾਲ ਪੰਜ ਛੜ ਇਕਾਂਤ ਪੰਜ ਛੜ ਇਕੱਤਰ ਕਰੋ ਠੀਕ ਹੈ ਨਹੀਂ ਤੇ ਆਪਾਂ ਜਿਨ੍ਹਾਂ ਦਾ ਵੇਖੋ ਨਾਲੇ ਖਾਲੇ ਇਦਾਂ ਪੈ ਠੀਕ ਹੈ ਤਾਂ ਗੱਲਬਾਤ ਕਰ ਲੈਨੇ ਆ ਹੋਰਾਂ ਦੇ ਨਾਲ ਗੱਲਬਾਤ ਕਰ ਲੈਨੇ ਆ ਕੀ ਕਹਿਣਾ ਚਾਣਗੇ ਸਰਪੰਚ ਸਾਹਿਬ ਸਾਰੇ ਕਹਿੰਦੇ ਕਹਿੰਦੇ ਕੋਈ ਕਹਿੰਦੇ ਸਰਬਸੰਮਤੀ ਚਾਹੀਦੀ ਆ ਜੇ ਕਹਿੰਦੇ ਸਰਬਸੰਮਤੀ ਹੁੰਦੀ ਆ ਤਾਂ ਪਿੰਡ ਦਾ ਮਾੜਾ ਮੋਟਾ ਜਿਹੜਾ ਵਿਕਾਸ ਉਹ ਹੋ ਜੂਗਾ ਨਹੀਂ ਤਾਂ ਕਹਿੰਦੇ ਬਹੁਮਤ ਨਾ ਹੋਊਗਾ ਕੰਮ ਉੱਥੇ ਰੁਕ ਜਾਣਗੇ ਉੱਥੇ ਕੀ ਕਹਿਣਾ ਚਾਹੀਦਾ ਉੱਥੇ ਕੀ ਕਹੂੰਗਾ ਕੀ ਕਹੂੰਗਾ ਮੈਂ ਤਾਂ ਕਹਿੰਦੀ ਆ ਵੀ ਸਹਿਮਤੀ ਹੋ ਜਾ ਸਭ ਤੋਂ ਵਧੀਆ ਆ ਕਿਉਂ ਸਾਡੇ ਪਿੰਡ ਦਾ ਬਹੁਤ ਵਧੀਆ ਸਬੂਲ ਰਿਕਾਰਡ ਬਹੁਤ ਵਨ ਨੰਬਰ ਤੇ ਆ ਬਰੋ ਚੱਕ ਕਿਸੇ ਚੀਜ਼ ਦੀ ਕਮੀ ਨਹੀਂ ਇਹਨਾਂ ਨੂੰ ਕੋਈ ਭੁੱਖ ਨਹੀਂ ਕੋਈ ਤੇ ਨਹੀਂ हां सिर्फ ਇਹਨਾਂ ਦਾ ਪਿਆਰ ਸਤਿਕਾਰ ਜਿਹੜਾ ਥੋੜਾ ਘਟਿਆ ਤੇ ਬਾਬਾ ਇਹਨਾਂ ਦਾ ਪਿਆਰ ਵਧਾ ਦੇ ਠੀਕ ਹੈ ਟੋਕੀ ਠੀਕ ਹੈ ਥੋੜਾ ਥੋੜਾ ਹੀ ਕਹਿਣਾ ਬਸ ਦੇਖੋ ਜੀ ਇਹਨਾਂ ਨੂੰ ਪਿਆਰ ਵਧਾ ਦੇ ਚਾਰੀ ਜਾੜਿਆ ਜੋਗ ਪਹਿਲਾਂ ਆਪਾਂ ਜਿੱਦਾਂ ਹਰੇਕ ਦੇ ਆਪਾਂ ਵਿਚਾਰ ਸੁਣਦੇ ਪਏ ਆ ਉਹਦੇ ਚ ਹਰੇਕ ਨੇ ਇਹੋ ਗੱਲ ਕਹੀ ਹੈ ਕਿ ਕੋਈ ਕਿਸੇ ਨੇ ਕਿਹਾ ਵਿਕਾਸ ਹੋਇਆ ਕਿਸੇ ਨੇ ਕਿਹਾ ਨਹੀਂ ਹੋਇਆ ਤੁਹਾਨੂੰ ਪਤਾ ਹੈ ਹਰੇਕ ਪਿੰਡ ਦੇ ਵਿੱਚ ਪਾਰਟੀਬਾਜੀ ਤਾਂ ਹੁੰਦੀ ਆ ਪਾਰਟੀਵਾਦੀ ਪਿਛਲੀ ਵਾਰ ਵੀ ਪਾਰਟੀਵਾਦੀ ਸੀ ਉਹ ਜੇਕਰ ਕਿਸੇ ਦਾ ਕੋ ਮੈਂਬਰ ਜ਼ਿਆਦਾ ਬਣ ਜਾਂਦਾ ਉਦੋਂ ਉਹ ਬਹੁਮਤ ਜਿਹਦੇ ਕੋਲ ਆ ਜਾਂਦਾ ਉਹ ਦੂਜੇ ਪਾਸੇ ਨੂੰ ਕੰਮ ਨਹੀਂ ਕਰਨ ਦਿੰਦਾ ਇਹੋ ਹੀ ਸਿਲਸਿਲਾ ਚੱਲਦਾ ਆ ਰਿਹਾ ਬਾਕੀ ਜਿੰਨੇ ਕੁ ਜੋਗੇ ਹੈਗੇ ਸਰਪੰਚ ਸਾਹਿਬ ਨੇ ਕੰਮ ਬੜਾ ਵਧੀਆ ਕੀਤਾ ਜੇ ਸੋਚਿਆ ਜਾਵੇ ਤੇ ਪਿੰਡ ਦੇ ਵਿੱਚ ਇੱਕ ਗਲੀਆਂ ਨਾਲੀਆਂ ਤੇ ਆਮ ਮੁੱਦੇ ਹੋ ਗਿਆ ਇਹਨਾਂ ਵਾਸਤੇ ਤੇ ਆਪਾਂ ਕਹਿੰਦੇ ਆ ਕਿ ਉਹ ਗਲੀ ਨਹੀਂ ਬਣੀ ਨਾਲੀ ਨਹੀਂ ਬਣੀ ਇਹ ਤੇ ਐਵੇਂ ਉਹ ਗੱਲਾਂ ਨੇ ਅਸ ਟਾਈਮ ਜਿਹੜੀ ਪਿੰਡ ਨੂੰ ਲੋੜ ਆ ਇੱਕ ਚੰਗੇ ਸਰਪੰਚ ਦੀ ਲੋੜ ਆ ਔਰ ਉਹਦੇ ਕਰਕੇ ਜੇ ਬਾਈ ਦੇ ਵਿੱਚ ਸੋਚਿਆ ਜਾਵੇ ਤੇ ਜੋ ਪਿੰਡਾਂ ਦੇ ਵਿੱਚ ਹਾਲਾਤ ਨੇ ਜਿਦਾ ਆਪਾਂ ਕਹੇ ਝੂਠ ਮਾਰਦੇ ਨੇ ਵੇ ਪਿੰਡਾਂ ਦੇ ਵਿੱਚ ਆ ਨਹੀਂ ਹੈਗਾ ਲੇਕਿਨ ਹਰੇਕ ਪਿੰਡ ਦੇ ਵਿੱਚ ਜੇ ਨੀ ਕਿ ਪੂਰੇ ਪੰਜਾਬ ਦੇ ਵਿੱਚ ਹੀ ਉਹ ਨਸ਼ੇ ਦੀ ਇੱਕ ਲਹਿਰ ਚਲਦੀ ਪਈ ਹੈ ਜੇਕਰ ਹਰੇਕ ਪਿੰਡ ਨੂੰ ਕੋਈ ਸਟੇਡੀਅਮ ਦਿੱਤਾ ਜਾਵੇ ਗਰਾਊਂਡ ਦਿੱਤੀ ਜਾਵੇ ਤੇ ਆਪਣੇ ਆਪ ਹੀ ਬੱਚਿਆਂ ਦਾ ਜਿਹੜਾ ਮੁਹਾਰਾ ਹੈ ਉਦੋਂ ਹੋਏਗਾ ਠੀਕ ਬਾਕੀ ਠੀਕ ਹੈ ਤੁਸੀਂ ਭਾਜੀ ਸਹਿਮਤ ਹੋ ਵਾਕਿ ਗੱਲ ਤੋਂ ਕਹਿੰਦੇ ਕਿ ਪਾਰਟੀ ਬਾਜੀ ਵਾਲੀ ਗੱਲਾਂ ਕੀਤੀਆਂ ਕਹਿੰਦੇ ਜੇ ਕੋਈ ਕਹਿੰਦੇ ਇਹ ਕੋਈ ਚੱਕਮੀ ਜੀ ਗੱਲ ਕਰ ਦਿੰਦਾ ਕਹਿੰਦੇ ਸਰਪੰਚ ਨੇ ਕੰਮ ਨਹੀਂ ਕੀਤਾ ਫਿਰ ਕਹਿੰਦੇ ਪਾਰਟੀ ਬਾਜੀ ਇਥੋਂ ਪੰਜ ਨੋ ਕਰਨੇ ਨੇ ਸਰਪੰਚ ਨੇ ਪੰਜ ਸਾਲ ਕੰਮ ਕਰਨੀ ਦਿੱਤਾ ਤੇ ਚਾਰੇ ਨੂੰ ਤਾਂ ਤੱਕਰ ਤਿਆ ਪੈ ਗਿਆ ਉਹਨੇ ਸਾਰੇ ਕਿਹਾ ਮੈਂ ਕੀਤਾ ਹੀ ਨਹੀਂ ਉਹਨੂੰ ਬਚਾਰਾ ਇੱਕ ਇੱਕ ਰੁਪਿਆ ਵੀ ਨਹੀਂ ਕਰਨ ਦਿੱਤਾ ਉਹਨਾਂ ਨਾਲ ਵੀਡੀਓ ਦਫਤਰ ਨਹੀਂ ਜਾਂਦੇ ਤਾਂ ਤੇਰੇ ਖੱਖ ਨਹੀਂ ਕੀਤਾ ਉਹ ਕਹਿਣ ਜੋ ਮਰਜ਼ੀ ਕਹੇ ਤੇ ਪਿੰਡ ਦੇ ਕਿ ਨਾਲ ਹੀ ਨਹੀਂ ਮੈਂ ਆਕਰ ਮੈਂ ਆਪਣੇ ਕੋਲੋਂ ਦੋ ਨਾਲੀਆਂ ਤੇ ਗਲੀਆਂ ਪਿੰਡ ਦੇ ਬਣਾਈਆਂ ਉਹ ਇਹ ਤੱਕ ਮੰਨਤੀ ਨਹੀਂ ਕੀਤੀ ਮੈਨੂੰ ਪੈਸੇ ਨਹੀਂ ਮਿਲੇ ਹੋ ਸੈਕਟਰੀ ਲੱਗੇ ਬਿਠੇ ਨੂੰ ਹੁਣ ਕੋ ਨਵੀਂ ਪੰਚਾਇਤ ਬਣੇ ਜੀ ਤੋ ਨਾ ਦੱਸਾਂਗੇ ਮਿੰਤੀ ਕਰਕੇ ਪੈਸੇ ਦਿਓ ਪਿਛਲੇ ਸਾਫ ਪਿਛਲੀ ਪੰਚਾਇਤ ਚ ਤੇ ਮਤਲਬ 2-3 ਸਾਲ ਪਹਿਲਾਂ ਜੀ ਬਣਾਈਆਂ ਨਾਲੀਆਂ ਤੇ ਜੇ ਤੱਕ ਕੋਈ ਪੈਸਾ ਨਹੀਂ ਕੋਈ ਮਿੰਤੀ ਨਹੀਂ ਕੋਈ ਪੈਸਾ ਵੀ ਨਹੀਂ ਮਿਲਿਆ ਤੇ ਮੈਂ ਆਪਣੇ ਕੋਲੋਂ ਸਿਮਟ ਸਿਮਟ ਮ ਆਪਣੇ ਕੋਲ ਲਾਇਆ ਜੀ ਤੇ ਉਦੋਂ ਬਾਅਦ ਪਿੰਡ ਦੀ ਗਲੀ ਨਾਲੀ ਬਣੀ ਕੋਈ ਨਹੀਂ ਐਨੇ ਮਾਰੇ ਹਾਲਾਤ ਨੇ ਆ ਹੁਣ ਮਾਰੇ ਜੇ ਆਪਾਂ ਰਾਣਾ ਸਾਹਿਬ ਨੂੰ ਪਾਇਆ ਜੀ ਕਿ ਸਾਡੇ ਹਾਲਾਤ ਬਹੁਤ ਮਾਰੇ ਆ ਪਾਣੀ ਪੂਣੀ ਪੈਂਦੇ ਆ ਤੋ ਹੁਣ ਉਹਨਾਂ ਨੇ ਦੇਖ ਤੋ ਗਲੀ ਤੇ ਸਿਵਰੇ ਪਾ ਕੇ ਤੇ ਮਾਰ ਮੋਟਰ ਕੰਮ ਸ਼ੁਰੂ ਕੀਤਾ ਨਹੀਂ ਤੇ ਇੱਕ ਕੰਮ ਵੀ ਨਹੀਂ ਹੋਇਆ ਢਪਣ 5 ਸਾਲਾਂ ਅੰਤ ਕਹਿਣ ਨੂੰ ਜੋ ਮਰਜ਼ੀ ਕਾ ਮੈਨੂੰ ਕਿਸੇ ਪਾਰਟੀ ਨਾਲ ਕੋਈ ਲੈਣ ਨਹੀਂ ਸਿਰ ਮੈਂ ਸੱਚਾ ਗਾਈ ਤੇ ਕਿੰਨਾ ਘੜ ਪਿੰਡ ਤੇ ਬਿਲਕੁਲ ਕੰਮ ਨਹੀਂ ਅੱਗੋਂ ਨਾਲ ਮਾਰਜ ਇਹ ਉਸ ਟਾਈਮ ਨਾ ਹੋਵੇ ਠੀਕ ਹੈ ਭਾਈ ਬਹੁਤ ਬਹੁਤ ਧੰਨਵਾਦ ਤਾਂ ਇਹ ਸਨ ਪਿੰਡ ਬੱਲੋ ਚੱਕ ਦੇ ਇਹ ਸਾਰੇ ਵਸਨੀਕ ਜਿਹੜੇ ਕੀ ਲਗਾਤਾਰ ਪਿੰਡ ਦੇ ਵਿੱਚ ਚੋਣ ਕਰਦੇ ਆ ਰਹੇ ਨੇ ਲਗਾਤਾਰ ਸਰਪੰਚੀ ਦੀ ਚੋਣ ਕਰਦੇ ਆ ਰਹੇ ਨੇ ਤੇ ਬਹੁਤ ਪਰ ਬੰਦੇ ਨੇ ਪਿੰਡ ਦੇ ਬਹੁਤ ਸਾਰੀ ਗੱਲਾਂ ਇਹਨਾਂ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਕਿ ਪਿੰਡ ਦੇ ਵਿੱਚ ਕੁਝ ਲੋਕਾਂ ਵੱਲੋਂ ਕਿਹਾ ਗਿਆ ਕਿ ਵਿਕਾਸ ਹੋਇਆ ਕੁਝ ਵੱਲੋਂ ਕਿਹਾ ਗਿਆ ਕਿ ਨਹੀਂ ਹੋਇਆ ਪਰ ਕਿਤਨੇ ਕਰ ਰਹੇ ਹੁਣ ਨਵਾਂ ਸਰਪੰਚ ਚੁਣਨ ਦਾ ਵੀ ਮੌਕਾ ਮਿਲਿਆ ਗਿਆ ਕੁਝ ਕਹਿ ਰਹੇ ਨੇ ਕਿ ਸਰਬਸੰਮਤੀ ਦੇ ਨਾਲ ਸਰਪੰਚ ਬਣਾਇਆ ਜਾਵੇ ਤਾਂ ਜੋ ਪਿੰਡ ਦਾ ਵਿਕਾਸ ਹੋ ਸਕੇ ਪਿੰਡ ਦੇ ਕੰਮ ਜੋ ਰੁਕੇ ਪਿੰਡ ਦੇ ਕੰਮ ਹੁੰਦੇ ਨੇ ਉਹ ਹੋ ਸਕਣ ਨਾਲ ਹੀ ਜਿਸ ਤਰੀਕੇ ਨਾਲ ਕੁਝ ਲੋਕਾਂ ਦਾ ਕਹਿਣਾ ਕਿ ਵੋਟਾਂ ਦੇ ਰਾਹੀਂ ਸਰਪੰਚ ਚੁਣਿਆ ਜਾਵੇ ਤਾਂ ਜੋ ਇੱਕ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਇੱਕ ਢੰਗ ਸਿਰ ਦੇ ਨਾਲ ਨਵਾਂ ਸਰਪੰਚ ਜਿਹੜਾ ਕਿ ਪਿੰਡ ਵਿੱਚ ਮਿਲ ਸਕੇ ਸਾਜੀ ਇਹੀ ਨਾਮ ਚਾਤਗੀ ਤੇ ਕਾਗਜ਼ ਭਰ ਕੇ ਆਏ ਸੀ ਤੇ ਇਹੀ ਆਪਣੇ ਘਰ RAMNAR ਸੁੱਤੇ ਸੀ ਤੇ ਤੁਹਾਡੇ ਘਰ ਤੇ ਕਿਸੇ ਨੇ ਹਮਲਾ ਕਰਤਾ ਅਣਪਛਾਤੇ ਬੰਦੇ ਸੀ ਕੁਝ ਬੰਦੇ ਸੀ ਪਛਾਣੇ ਨੇ ਉਹਨਾਂ ਦੇ ਨਾਮ ਵੀ ਇਹੀ ਲਿਖਾਤੇ ਸਾਰਾ ਕੁਝ ਕਰਤਾ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਪਿੰਡ ਆਡਾ ਬੱਲੋ ਚੱਕ ਜੀ ਬਸ ਜੀ ਕੀ ਜਿਸਤਰੀ ਕਰਨ ਵਾਲੇ ਵਿਅਕਤੀ ਕੌਣ ਸੀਗੇ ਕੋਈ ਸ਼ਕਲਾ ਪਛਾਣ ਚਾਹੀਦੀ ਪਿੰਡ ਦੇ ਨੇ ਹਾਂਜੀ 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 ਪਿੰਡ ਦੇ ਮੁੰਡੇ ਨੇ ਪੰਜ ਛੇ ਉਹਨਾਂ ਦੀ ਸ਼ਕਲਾ ਹੀ ਪਛਾਣੀਆਂ ਸਾਰਾ ਕੁਝ ਸਾਡੇ ਕੋਲ ਵੀਡੀਓ ਕੈਮਰੇ ਚ ਆਇਆ ਸਾਰਾ ਕੁਝ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਸਾਡੀ ਸੁਣਦੀ ਨਹੀਂ ਪੁਲਿਸ ਇੱਕ ਵਾਰ ਵੀ ਸਾਡੇ ਨਕਰੀ ਦੇ ਨਾਮ ਸਦਕੀ ਦੇ ਪੱਤਰ ਭਰ ਕੇ ਆ ਸੀ ਹਾਂਜੀ ਹਾਂਜੀ ਤੇ ਉਸ ਉਸੇ ਦਿਨ ਹੀ ਹਮਲਾ ਹੋਇਆ ਉਸੇ ਰਾਤ ਹੀ ਉਸੇ ਰਾਤ ਹਾਂਜੀ ਤੁਹਾਡੇ ਕਿ ਨਾਮ ਆ ਜੀ ਹਾਂਜੀ ਰਾਜਵਿੰਦਰ ਕੌਰ ਜੀ ਤੁਹਾਡੇ ਹਸਬੰਦ ਨੇ ਹਾਂਜੀ ਜੀ ਤੇ ਕੀ ਇਕੱਠਨਾ ਕੀ ਹੋਈ ਸੀ ਉਸ ਦਿਨ ਕੀ ਬਣਿਆ ਸੀ ਹਾਂਜੀ ਰਾਤ ਦਾ 8 ਵਜੇ ਦਾ ਟਾਈਮ ਹੀ ਸਰ ਅਸੀਂ ਲੰਬੇ ਪੈਸੀ ਪੁੱਤ ਸਾਡਾ ਵਿਦੇਸਾ ਚ ਰਹਿੰਦਾ ਏ ਤੇ ਮੁੰਡੇ ਆਏ ਚੀਕਾਂ ਮਾਰਨ ਲੱਗ ਪਿਆ ਅੰਕਿਆ ਕਰਪਾਨਾ ਚ ਪਹਿਲੇ ਗੋਲੀਆਂ ਉਹਨਾਂ ਨੇ ਚਲਾਈਆਂ ਫੇਰ ਸਾਰ ਕਰਪਾਨਾ ਚਲਾਈਆਂ ਉਹਨਾਂ ਨੇ ਗੇਟ ਭੰਨੇ ਆ ਜਦੋਂ ਮੈਂ ਕਿਹਾ ਕੌਣ ਕੌਣ ਆਪਣਾ ਨਾਮ ਮੁੰਡਾ ਲੈ ਕੇ ਵੀਡੀਓ ਚ ਕਹਿੰਦੇ ਆ ਮੈਂ ਗੋਰੀ ਆ ਮੈਂ ਗੋਰੀ ਆ ਤੇ ਅਸੀਂ ਕੋਠੇ ਤੇ ਚੜੇ ਉਹਨਾਂ ਚ ਗਾਲਾ ਕੱਢ ਕੇ ਸਾਡਾ ਗੇਟ ਸਾਰਾ ਸਰ ਦੇਖ ਲਓ ਸਾਰਾ ਤੋੜ ਕੇ ਤੇ ਚੱਲ ਗਏ ਸੀਗੇ ਉੱਪਰ ਭੱਜ ਗਏ ਫਾਇਰ ਵਗੈਰਾ ਵੀ ਆਵਾਜ਼ ਆ ਰਹੀ ਹੈ ਹਾਂਜੀ ਇਹ ਫਾਇਰ ਬਹੁਤ ਜ਼ਿਆਦਾ ਛੇ 7 ਫਾਇਰ ਚਾ ਵੀਡੀਓ ਸਾਡੇ ਕੋਲ ਹੈ ਹਾਂਜੀ ਕਪੂੜ ਤੋਂ ਕੋਈ ਕਾਰਵਾਨੀ ਕਦੇ ਇੱਕ ਵਾਰ ਹੀ ਨਹੀਂ ਇੱਕੋ ਵਾਰੀ ਸਾਡੇ ਘਰ ਆਏ ਆ ਉਹਨਾਂ ਨੂੰ ਦੱਸਿਆ ਵੀ ਅਸੀਂ ਵੀ ਗਲੀ 'ਚ ਤੁਰੰਦੇ ਆ ਜਾਂ ਫਿਰੰਦੇ ਮੁੰਡੇ ਪਰ ਗਏ ਆ ਤਾਂ ਉਹ ਫੇਰ ਉੱਥੇ ਭੱਜ ਕੇ ਤੇ ਮੁੜ ਕੇ ਬਾਅਦ 'ਚ ਫੇਰ ਤੁਰੇ ਫਿਰਦੇ ਸੀ ਗਲੀਆਂ ਦੇ ਵਿੱਚ ਰਾਤ ਮੌਕਾ ਵੇਖਣ ਕਪੂਤ ਨੇ ਵੀ ਆਇਆ ਪ੍ਰਕਾਤ ਤੋਂ ਵੀ ਆਈ ਡੀ ਐਸ ਪੀ ਹਾਂਜੀ ਅਸੀਂ ਕਹਿੰਦੇ ਤੁਹਾਨੂੰ ਇਨਸਾਫ ਦਵਾਏ ਸਾਡੀ ਕੀ ਲਾਗਤ ਵਾਜੀ ਇਹਦੇ ਨਾਲ ਇਹ ਕਿਉਂ ਇਦਾਂ ਸਾਡੇ ਗੇਟ ਭੰਨ ਕੇ ਤੋੜ ਕੇ ਕਿਉਂ ਗਿਆ ਹੈ ਫਰਕ ਕੀ ਲੈਣ ਦੇਣ ਇਹਨਾਂ ਨਾਲ ਦੱਸਦੇ ਸਾਨੂੰ ਹਿਸਾਬ ਦਵਾਇਆ ਜਾਵੇ ਹਿਸਾਬ ਦਵਾਇਆ ਜਾਵੇ ਹਾਂਜੀ